ਆਪਦਾ ਕੰਮ ਆ ਗਈ, ਮੇਨ ਗੱਲ ਹੈ।
ਆਪਦਾ ਕੰਮ ਆ, ਮਿਹਨਤ ਆਪਦਾ ਕੰਮ ਆ ਜੀ, ਘੱਟ ਵੀ ਮਿਲ ਜੇ ਵੱਧ ਮਿਲ ਜੇ, ਚੱਲ ਆਪਦਾ ਜੀ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਕਦੇ ਇਹ ਨਹੀਂ ਸੋਚਿਆ ਵੀ ਨਫਾ ਹੀ ਜਾਣਾ, ਘਾਟਾ ਵੀ ਪੈਂਦਾ ਜੀ।
ਘਾਟਾ ਹੀ ਪੈਂਦਾ ਸੀ।
ਨੌਕਰੀ ਚਲੋ ਜੀ, ਹਰੇਕ ਬੰਦਾ ਇਹੀ ਗੱਲਾਂ ਕਹਿੰਦਾ ਮੈਨੂੰ ਨੌਕਰੀ ਮਿਲੇ, ਉਹਨੂੰ ਨੌਕਰੀ ਦਾ ਚਾਅ ਹੁੰਦਾ ਜਾਂਦੀ, ਪੈਸਾ ਥੋੜ੍ਹਾ ਜਿਹਾ ਵੱਧ ਹੁੰਦਾ ਜੀ ਉਹ 'ਚ, ਨੌਕਰੀ 'ਚ।
ਕਿਹਦੇ ਵਿੱਚ? ਨੌਕਰੀ 'ਚ। ਇੱਧਰ ਪੈਸਾ ਵੱਧ ਨਹੀਂ ਹੈਗਾ, ਇੱਧਰ ਮਿਹਨਤ ਆ,
ਇਹ ਤਾਂ ਜੀ ਮਿਹਨਤ ਆ, ਇਹ ਮਿਹਨਤ ਆ ਜੀ, ਇਹ ਤਾਂ ਜਿੰਨੀ ਕਰੋਗੇ ਉਨਾ ਹੀ ਪੈਸਾ ਬਣਨਾ ਜੀ।
ਇੱਧਰ ਕਿੰਨਾ ਮਰਜ਼ੀ ਕੱਢ ਲਈ, ਇੱਧਰ ਇਹ ਵੀ ਗੱਲ ਹੈਗੀ ਜੇ ਦੁੱਧ ਨਾ ਵੇਚੀਏ।
ਹਾਂ ਹਾਂ ਹਾਂ, ਦੁੱਧ ਦਾ ਵੇਚਣ ਦਾ ਲਾਲਚ ਨਾ ਕਰੋ, ਬੱਚੇ ਚਾਹੇ ਪੱਠਾ ਚਾਹੇ ਬੱਕਰਾ, ਉਹਨੂੰ ਪਾਲ ਲਓ, ਉਹ ਆਪਣਾ ਅੱਧਾ ਮੁੱਲ ਮੋੜ ਜਾਂਦਾ।
ਕੋਈ ਜਾਦੂ ਜੂਦੂ ਤਾਂ ਨਹੀਂ ਹੁੰਦਾ ਬੱਕਰੀਆਂ 'ਚ ਕੋਈ?
ਨਾ ਜਾਦੂ ਮੰਨੋ ਜੀ, ਮੀਂਹ ਪੈਂਦੇ ਚਾਹ ਬਣ ਜਾਂਦੇ ਨਹੀਂ, ਬੁੜੀਆਂ ਤੋਂ ਛੇਤੀ ਗੈਸ ਤੇ ਨਹੀਂ ਬਣਦੀ।
ਸਹੀ ਗੱਲ।
ਅੱਜ ਤੋਂ 10 ਸਾਲ ਪਹਿਲਾਂ ਵੀ ਆਪਾਂ ਨੇ 50,000 ਤੇ ਬੱਕਰੀ ਤੇ ਲਾਤਾ ਸੀਗਾ।
10 ਸਾਲ ਪਹਿਲਾਂ
ਹਾਂ ਯਾਰ, ਤੋਂ 10 ਸਾਲ ਪਹਿਲਾਂ।
ਉਹ ਜਮਾਂ ਤਾਜ਼ਾ ਤਾਜ਼ਾ ਦੁੱਧ ਕੱਢ ਕੇ ਹਨਾ, ਸਵਾਦ ਹੀ ਵੱਖਰਾ ਯਾਰ ਹਨਾ।
ਹਾਂ, ਜਮੀ ਤਾਜ਼ਾ। ਹਾਂ, ਇਹਦਾ ਸਵਾਦ ਹੀ ਵੱਖਰਾ।
ਉਹ ਫਰਿੱਜਾਂ ਵਾਲਾ ਦੁੱਧ ਦਾ ਕਿੱਥੇ ਸਵਾਦ ਆਉਂਦਾ ਯਾਰ। ਜੇ ਕੋਈ ਮੇਰਾ ਵੀਰ ਆਪਦਾ weight ਘਟਾਉਣਾ ਚਾਹੁੰਦਾ ਗਾ।
ਨਾਲ ਮਹੀਨੇ ਦੇ ਵਿੱਚ 5 ਕਿਲੋ 10 ਕਿਲੋ ਵਜ਼ਨ ਘਟਾ ਦਾਂਗੇ।
ਅੱਛਾ ਠੀਕ ਹੈ।
ਹਾਂ, ਫਰੀ ਜਮੀ।
ਪਤਲੇ ਪਿੰਡੇ ਦੀ ਬੱਕਰੀ ਆ ਗਈ। ਦੁੱਧ ਕਿੰਨਾ ਕੁ ਹੈ ਥੱਲੇ ਸਦੀਕ?
ਦੁੱਧ ਹੈਗਾ ਜੀ 4-5 ਕਿਲੋ।
4-5 ਕਿਲੋ। ਲੈ ਵੀ 4-5 ਕਿਲੋ ਦੁੱਧ ਹੈਗਾ। ਬੱਕਰੀ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਥੱਲੇ ਦੁੱਧ ਹੈਗਾ।
ਹਾਂ, ਇਹਦੇ ਵਿੱਚ ਆਪਦਾ ਕੰਮ ਆ। ਜਦੋਂ ਹੁਣ ਚਲੋ ਜਿਹਨੂੰ ਕੋਈ ਨਹੀਂ ਨੌਕਰੀ ਮਿਲੂ ਤਾਂ ਕੱਲ੍ਹ ਨੂੰ ਆਪਦੇ ਪਸ਼ੂ ਚਾਰ ਲੂ ਜੀ।
ਪਸ਼ੂ ਯਾਰ ਸਹੀ ਗੱਲ ਹੈ।
ਹਾਂ, ਆਪਦਾ ਕੰਮ ਆ ਜੀ, ਕੋਈ ਫਿਕਰ ਨਹੀਂ ਹੈਗਾ ਵੀ ਆਪਾਂ ਨੇ ਕਿਸੇ ਮੂਹਰੇ ਹੱਥ ਅੱਡਣਾ। ਘਾਟਾ ਮੰਨ ਕੇ ਚੱਲੋ ਜੀ, ਕੋਈ ਵੀ ਕੰਮ ਕਰਨਾ ਇਹ ਨਾ ਸੋਚੋ ਵੀ ਅੱਜ ਜੇ ਬੱਕਰੀਆਂ ਲੈ ਲਈਆਂ ਵੀ ਸਾਨੂੰ ਘਾਟਾ ਪੈ ਗਿਆ ਤਾਂ ਗਾਲ ਤੇ ਜਾਂਦੀ, ਇਹ ਚੱਕਰ ਨਹੀਂ ਹੈਗਾ, ਬਚਾਉਂਦੀਆਂ ਵੀ ਹੈਗੀਆਂ ਜੀ।
ਬਚਾਉਂਦੇ ਵੀ ਹੈਗੇ ਨੇ।
ਹਾਂ, ਜੇ ਇੱਕ ਨੇ ਇਹ ਨਹੀਂ ਪਤਾ ਤਿੰਨ ਦੇ ਦੇ ਤਾਂ ਸਮਝ ਲਓ ਜੇ ਦੋ ਬੱਚੇ ਛੱਡੀਆਂ ਤਾਂ ਐ ਨਹੀਂ ਪਤਾ ਤਿੰਨਾਂ ਦੇ ਇੱਕ ਲਾ ਲਓ ਵੀ ਇੱਕ ਇੱਕ ਦੇ ਤਾ ਜੀ।
ਸਹੀ ਗੱਲ ਹੈ। ਦੁੱਧ ਕਿੰਨਾ ਕੁ ਬਾਈ ਥੱਲੇ?
ਦੁੱਧ ਹੈਗਾ ਜੀ 5.5 ਕਿਲੋ।
5.5 ਕਿਲੋ।
ਹਾਂ, ਦੋ ਟਾਈਮਾਂ ਦਾ।
ਦੇਖ ਲੈ, ਗੱਪ ਤਾਂ ਨਹੀਂ ਮਾਰਦਾ
ਨਾ ਨਾ, ਗੱਪ ਨਹੀਂ ਮਾਰਦੇ।
ਬਾਈ ਜੀ। ਸਾਰੇ ਵੀਰਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੈਂ ਸਾ ਠੀਕ ਠਾਕ ਹਾਂ। ਦੋਸਤੋ ਅੱਜ ਦੀ ਵੀਡੀਓ ਫੇਰ ਘੈਂਟ ਹੋਣ ਵਾਲੀ ਹੈਗੀ ਨਾ। ਮਾਹੌਲ ਦੇਖ ਸਕਦੇ ਹੋ ਬਾਈ ਜੀ, ਚਾਰੇ ਪਾਸੇ ਦਰਖਤ ਹੀ ਦਰਖਤ ਨੇ। ਆਪਾਂ ਖੜ੍ਹੇ ਆ ਬਾਈ ਜੀ ਧੂਰੀ ਦੇ ਵਿੱਚ, ਤੇ ਆਪਣੇ ਕੋਲੇ ਬਾਈ ਹੋਊਗਾ, ਬਾਈ ਵਰਲਡਵਾਲ ਤੋਂ ਆਗਾ, ਆ ਜਿਹੜੀ ਵੀਰ ਹੈਗਾ ਨਾ। ਅੱਜ ਫੇਰ ਆਪਾਂ ਗੱਲ ਆ ਜਿਹੜੀ ਵੀਰ ਦੇ ਨਾਲ ਕਰਾਂਗੇ ਵੀ ਕੀ ਗੱਲਬਾਤ ਆ, ਵੀ ਕਿਵੇਂ ਕੰਮ ਹੈਗਾ, ਕਿੰਨੀਆਂ ਬੱਕਰੀਆਂ ਰੱਖੀਆਂ ਹੋਈਆਂ ਨੇ। ਠੀਕ ਹੈ ਜੀ, ਘੈਂਟ ਹੋਊਗੀ ਕਿਉਂਕਿ ਬਾਈ ਬੱਕਰੀਆਂ ਸਾਰੀਆਂ ਬਾਈ ਕੋਲੇ ਟੌਪ ਦੀਆਂ ਰੱਖੀਆਂ ਹੋਈਆਂ ਨੇ। ਧੂਰੀ ਵਾਲੇ ਸਾਰੇ ਵੀਰ ਵਧੀਆ ਬੱਕਰੀ ਰੱਖਦੇ ਨੇ, ਉੱਚੇ ਉੱਚੇ ਕੱਦ ਦੀਆਂ, ਟੌਪ ਕੁਆਲਿਟੀ ਦੀਆਂ ਬੱਕਰੀਆਂ ਨਾ। ਬਾਕੀ ਬਾਈ ਕੋਲੇ ਕੀ ਹੈਗਾ ਸਾਰੀ ਗੱਲਬਾਤ ਕਰਦੇ ਹਾਂ, ਤੁਸੀਂ ਬਣੇ ਰਹੋ ਵੀਡੀਓ ਦੇ ਵਿੱਚ। ਬਾਈ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਬਾਈ ਜੀ?
ਸਤਿ ਸ੍ਰੀ ਅਕਾਲ। ਵਧੀਆ ਵੀਰੇ।
ਠੀਕ ਹੈ ਬਾਈ ਜੀ। ਨਾਮ ਕੀ ਹੈ ਬਾਈ ਆਪਣਾ, ਪੂਰਾ ਨਾਮ ਆ?
ਸਦੀਕ ਮੁਹੰਮਦ ਆ ਜੀ,
ਸਦੀਕ ਮੁਹੰਮਦ। ਲੈ ਵੀ ਮੁਹੰਮਦ ਸਦੀਕ, ਲੈ ਵੀ ਮੁਹੰਮਦ ਸਦੀਕ ਆਪਣੇ ਕੋਲੇ ਧੂਰੀ ਵਾਲਾ ਨਾ ਬਾਈ। ਕਿੰਨਾ ਟਾਈਮ ਹੋ ਗਿਆ ਬਾਈ ਇਹ ਕੰਮ ਕਰਦੇ ਨੂੰ?
ਗੜਵਾਲ। ਬਈ ਸ਼ੁਰੂ ਦੇ ਕਰਦੇ ਨੇ ਬੜੇ
ਕਿੰਨੀ ਉਮਰ ਹੋ ਗਈ ਆਪਣੇ ਨੂੰ? ਕਿੰਨੀ ਉਮਰ ਦੇ ਲਾਗੇ ਦੀ ਹੈ?
ਜਾਂਦੇ 30 ਸਾਲ ਦਾ ਮੈਨੂੰ ਹੋ ਗਿਆ ਚਾਰਦੇ ਨੂੰ।
30 ਸਾਲ।
ਹਾਂ ਜੀ,
ਠੀਕ ਆ। ਉਮਰ ਕਿੰਨੀ ਹੋ ਗਈ?
ਉਮਰ ਮੇਰੀ ਹੋ ਗਈ 35 45 ਦੇ ਲਗਭਗ ਹੋਊ।
45 ਦਾ ਹੈ।
ਹਾਂ
ਠੀਕ ਹੈ, 15 ਕੁ ਸਾਲ ਦੀ ਲੱਗ ਗਈ ਹੋਰ ਹੈਂ।
ਹਾਂ, ਨਿਗਾਹ ਆਉਂਦੀ ਲੱਗ ਗਿਆ ਸੀ ਮੈਂ ਤਾਂ।
ਠੀਕ ਹੈ, ਇੱਧਰ ਕਿਵੇਂ ਪੈ ਗਿਆ? ਹੋਰ ਕੰਮ ਕੋਈ ਪੜ੍ਹਾਈ ਪੜੂਈ ਨਹੀਂ ਕਰੀ ਹੈਗੀ?
ਬਹੁਤ ਪੜ੍ਹਾਈ ਪੜੂਈ ਦੀ ਕੋਈ ਚੱਕਰ ਨਹੀਂ, ਇੰਨਾ ਹੈ ਹੀ ਨਹੀਂ ਸੀ, ਬੱਕਰੀਆਂ ਦਾ ਸ਼ੌਂਕ ਪੈ ਗਿਆ ਬਸ ਸ਼ੁਰੂ ਦੀ, ਦਾਦੇ ਦਾਦੇ ਰੱਖਦੇ ਤੇ ਮਾਂ ਪਿਓ ਪਹਿਲਾਂ ਤੋਂ ਹੀ, ਬਸ ਜੱਦੀ ਫਿਰ ਬੱਕਰੀਆਂ 'ਚ ਹੀ ਪੈ ਗਏ।
ਅੱਛਾ, ਠੀਕ ਆ, ਠੀਕ ਹੈ ਜੀ। ਜਦ ਦੇ ਬੱਕਰੀਆਂ 'ਚ ਹੀ ਪੈ ਗਏ।
ਹਾਂ ਜੀ।
ਠੀਕ ਹੈ, ਕਿੰਨੀਆਂ ਬੱਕਰੀਆਂ ਦੀਆਂ ਹੁੰਦੀਆਂ ਸੀ ਪਹਿਲਾਂ?
ਹੁਣ ਆਪਣੇ ਪਹਿਲਾਂ ਹੁੰਦੇ ਸੀ 50 ਕੁ ਬੱਕਰੀਆਂ ਦੇ ਤੇ 60-70 ਭੇਡਾਂ ਹੁੰਦੀਆਂ ਸੀ ਸ਼ੁਰੂ ਜੀ।
ਕਿੰਨੀਆਂ ਹੁੰਦੀਆਂ ਸੀ ਬੱਕਰੀਆਂ? ਠੀਕ ਆ, ਭੇਡਾਂ ਰੱਖਦੇ ਨਾਲ ਹੈਂ।
ਹਾਂ, ਨਾਲ ਭੇਡਾਂ ਰੱਖਦੇ ਤੇ, ਹੁਣ ਕੱਲੀ ਬੱਕਰੀਆਂ ਨੇ ਜੀ।
ਹੁਣ ਫਿਰ ਹੁਣ ਕੀ ਰੱਖਦੇ ਆਪਾਂ? ਹੁਣ ਕੱਲੀਆਂ ਬੱਕਰੀਆਂ ਨੇ। ਕਿੰਨੀਆਂ ਬੱਕਰੀਆਂ ਰੱਖੀਆਂ ਨੇ ਬਾਈ ਹੁਣ ਆਪਣੇ ਕੋਲੇ?
ਹਾਂ ਜੀ, ਕੱਲੇ ਬੱਕਰੀਆਂ ਆਪਣੇ ਕੋਲੇ ਹੈਗੇ 30 ਪਸ਼ੂ ਜੀ, ਇਹ ਸਾਰੇ ਆਪਣੇ।
30 ਪਸ਼ੂ।
ਹਾਂ ਜੀ, ਹਾਂ ਜੀ,
ਠੀਕ ਆ ਬਾਈ ਜੀ, ਦੇਖ ਸਕਦੇ 30 ਪਸ਼ੂ ਨੇ, ਸਾਰੀ ਟੌਪ ਕੁਆਲਿਟੀ ਨੇ, ਸਾਰੀ ਟੌਪ, ਸਾਰੀ ਬੀਟਲ ਆ ਨਾ।
ਹਾਂ ਜੀ, ਹਾਂ ਜੀ, ਹਾਂ, ਸਾਰੀ ਬੀਤਲ ਆ ਵਧੀਆ ਪਿਓਰ। ਹਾਂ ਜੀ, ਹਾਂ ਹਾਂ।
ਸਹੀ ਗੱਲ ਆ ਬਈ, ਦੇਖਦਾ ਬਾਈ ਬੀਟਲ ਕੁਆਲਿਟੀ ਰੱਖੀ ਹੋਈ ਆ ਸਾਰੀ। ਤੇ ਹੋਰ ਫਿਰ ਕਿਵੇਂ ਆ ਹੁਣ ਫਿਰ ਚਰਾਂ ਚਰੂੰਦ ਕਿਵੇਂ ਆ ਗਿਆ ਆਪਣੇ ਕਣੀ ਇੱਧਰ?
ਚਰਾਂਦ ਫੁੱਲ ਆ ਜੀ ਆਪਣੇ, ਫੁੱਲ ਆ ਜੀ, ਪੂਰੀ ਫੁੱਲ।
ਚਰਾਂਦ ਫੁੱਲ ਹੈਗੀ। ਠੀਕ ਆ, ਕੀ ਹਾਂ ਕਿਰਪਾ ਹੋ ਗਈ, ਠੰਡ ਹੋ ਗਿਆ ਨਾ।
ਰੱਬ ਦੀ ਕਿਰਪਾ ਹੋ ਗਈ, ਮੀਂਹ ਪੈ ਗਿਆ ਵਧੀਆ, ਕੱਖ ਕੰਡਾ ਬਹੁਤ ਵਧੀਆ ਹੋ ਗਿਆ, ਠੰਡ ਹੋ ਗਈ, ਮੌਸਮ ਵਧੀਆ ਹੋ ਗਈ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ।
ਹਾਂ ਜੀ,
ਦੇਖ ਸਕਦੇ ਹੋਗੇ ਦਰਖਤ ਦੁਖਤ ਹੈਗਾ ਬਹੁਤ ਹਨਾ।
ਹਾਂ, ਦਰਖਤ ਬਹੁਤ ਆ ਜੀ।
ਜੇ ਆਪ ਕੁਛ ਨਾ ਕੁਛ ਕਰਦੇ ਹੋ ਦਰਖਤਾਂ ਵਾਸਤੇ ਕਿ ਨਹੀਂ?
ਹਾਂ ਜੀ, ਆਪ ਵੀ ਅਸੀਂ ਕਰਦੇ ਹਾਂ ਜੀ, ਮਹਿਕਮੇ ਵਾਲਿਆਂ ਨੂੰ ਕਹਿ ਕੇ ਵੀ ਜੇ ਇੱਥੇ ਕੋਈ ਦਰਖਤ ਹੈ ਨਹੀਂ ਤਾਂ ਉੱਥੋਂ ਮਹਿਕਮੇ ਵਾਲਿਆਂ ਨੂੰ ਕਹਿ ਦੇਣ ਲਾ ਦਿਓ ਜੀ, ਫਿਰ ਉਹ ਲਾ ਦਿੰਦੇ ਨੇ, ਪਾਣੀ ਧਾਣੀ ਵੀ ਪਾ ਦਿੰਦੇ ਹਾਂ।
ਕੀ ਗੱਲਬਾਤ ਹੈਗੀ? ਪਾਣੀ ਤਾਂ ਹੀ ਪਾਉਂਦੇ।
ਬਾਕੀ ਹਾਂ, ਬਾਕੀ ਉਹਨੂੰ ਬਚਾਓ ਰੱਖਣਾ, ਦਰਖਤ ਨੂੰ ਖਾਣ ਨਹੀਂ ਦੇਣਾ ਉਨਾ ਚਿਰ ਜਿੰਨਾ ਚਿਰ ਵੱਡਾ ਨਹੀਂ ਹੁੰਦਾ।
ਠੀਕ, ਠੀਕ ਆ, ਠੀਕ ਹੈ ਬਾਈ ਜੀ। ਕਿੱਥੇ ਕਿੱਥੇ ਲਵਾਏ ਨੇ ਬਾਈ ਦਰਖਤ ਹੁਣ ਤੱਕ ਨਾ?
ਦਰਖਤ ਜੀ ਆਪਣੇ ਇੱਥੋਂ ਆਪਣੇ ਰੁਲਦੂ ਵਾਲੀ ਸੜਕ 'ਤੇ ਲਵਾਏ ਨੇ ਜੀ, ਬਹਿੜਵਾਲ ਤੋਂ ਜਾਂਦੀ ਹੈ ਜੀ।
ਠੀਕ ਆ, ਹਾਂ,
ਇੱਕ ਆਪਣੇ ਹੁਣ ਟਰੱਕ ਜੂਨੀਅਰ ਤੋਂ ਧੂਰੀ ਨੂੰ ਜਾ ਰਹੀ ਹੈ ਜੀ, ਉਹ 'ਤੇ ਵੀ ਲੱਗੇ ਨੇ ਜੀ।
ਅੱਛਾ, ਉਹ ਤੇ ਲਵਾਏ ਨੇ। ਲੈ ਵੀ ਦੇਖ ਸਕਦਾ ਬਈ, ਨਾਲ ਨਾਲ ਵੱਢਦੇ ਵੀ, ਨਾਲ ਨਾਲ ਲਵਾਉਣੇ ਵੀ ਹਨਾ, ਕੱਲਾ ਵੱਢਦੇ ਨਹੀਂ ਹੈਗੇ,
ਹਾਂ ਹਾਂ, ਦਰਖਤ ਹਾਂ ਵੱਢਦੇ ਤਾਂ ਘੱਟ ਆ ਜੀ, ਲਵਾਉਂਦੇ ਵੱਧ ਆ ਜੀ।
ਲਵਾਉਂਦੇ ਵੱਧ।
ਕਿਉਂ ਇਹਦੇ ਵਿੱਚ ਹੈ ਵੀ ਹੁਣ ਜ਼ਿਮੀਂਦਾਰ ਥੋੜ੍ਹੇ ਘੱਟ ਲਾਉਣ ਲੱਗੇ ਅਤੇ ਮਹਿਕਮੇ ਗੌਰਮੈਂਟ ਦੀ ਜਗ੍ਹਾ 'ਚ ਹੀ ਨੇ ਸਭ ਤੋਂ ਵੱਧ ਤਾਂ।
ਠੀਕ ਆ, ਗੌਰਮੈਂਟ ਜਗ੍ਹਾ 'ਚ ਨਾ ਸਭ ਤੋਂ ਵੱਧ ਨਾ।
ਹਾਂ ਹਾਂ,
ਸਹੀ ਗੱਲ ਆ ਬਈ ਨਾ। ਤੇ ਵੀ ਤੁਹਾਨੂੰ ਦਿਖਾਉਣਾਗੇ ਬੱਕਰੇ ਤੇ ਨਾਲ ਨਾਲ ਗੱਲਾਂ ਬਾਤਾਂ ਕਰਦੇ ਰਹਾਂਗੇ। ਦਿਖਾ ਫਿਰ ਸਿੱਧੀ ਕਾ ਬੱਕਰੇ ਨਾ ਇੱਕ ਇੱਕ ਫੜ ਕੇ। ਲੈ, ਕਿੰਨੀਆਂ ਬੱਕਰੀਆਂ ਕਿਹਾ ਸੀਗਾ?
ਇਹ ਆਪਣੇ 30 ਪਸ਼ੂ ਨੇ ਜੀ ਬੜੇ।
30 ਪਸ਼ੂ।
ਹਾਂ ਜੀ, ਹਾਂ ਜੀ,
ਲੈ ਵੀ 30 ਪਸ਼ੂ ਨੇ ਬਾਈ, ਦੇਖ ਸਕਦੇ ਹੋਗੇ। ਆਹ ਬੱਕਰੀ ਦੇਖੋ, ਕਿੰਨੇ ਸੂਏ ਲੈ ਲਏ ਬਈ ਇਹ ਤੋਂ?
ਹਾਂ ਜੀ। ਇਹ ਹੁਣ ਤੀਜੇ ਸੂੰਦੀ ਹੈ ਜੀ।
ਤੀਜੇ ਸੂਏ ਸੂੰਦੀ ਆ।
ਹਾਂ ਜੀ,
ਲੈ ਵੀ ਤੀਜੇ ਸੂਏ ਸੂੰਦੀ ਹੈਗੀ। ਲੈਂਥ ਬਹੁਤ ਆ ਬੱਕਰੀ ਦੀ ਹਨਾ, ਲੰਬਾਈ ਬਹੁਤ ਆ ਬਈ, ਹਾਈਟ ਹੋਊਗੀ 37 ਇੰਚ ਮੈਨੂੰ ਲੱਗਦਾ ਨਾ।
ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਜੀ, ਹਾਂ ਹਾਂ।
ਤੀਜੇ ਸੂਏ ਸੂੰਦੀ ਹੈਗੀ। ਬੱਚੇ ਕਿੰਨੇ ਆ ਜਾਂਦੇ ਨੇ ਬਈ?
ਬੱਚੇ ਨੇ ਇੱਕ ਪੱਠ ਦਿੱਤੀ ਆ ਜੀ ਪਹਿਲਾਂ।
ਇੱਕ ਪੱਟ ਦਿੱਤੀ ਆ, ਇੱਕ ਦਿੱਤੀ ਦੀ ਹੈ।
ਹਾਂ, ਪਹਿਲਾਂ ਇੱਕ ਦਿੱਤੀ। ਹਾਂ ਜੀ।
ਲੈ ਬਈ ਦੁੱਧ ਕਿੰਨਾ ਕਾ?
ਦੁੱਧ ਦੇਈ ਜਾਂਦੇ 3 ਕਿੱਲੋ, ਇਹ ਤਾਂ ਬਸ 3 ਕਿੱਲੋ ਦਾ ਡਲਾ ਦੇਈ ਜਾਂਦੇ ਨੇ।
ਠੀਕ ਆ ਬਾਈ, ਬਾਹਰਲੀ ਚਰਾਈ ਤੇ ਜਾਂ ਫਿਰ ਘਰੇ ਵੀ ਕੁਝ ਖਵਾਉਣੇ ਹੋਗੇ?
ਬਾਹਰਲੀ ਤੇ, ਬਾਹਰਲੀ ਤੇ ਜੇ ਹੁਣ ਆਪਾਂ ਇਹਨਾਂ ਨੂੰ ਘਰੇ ਸਾਂਭੀਏ ਪੂਰੀ ਐਨ ਪੂਰੀ ਤਿਆਰ ਕਰੀਏ, ਫਿਰ ਤਾਂ 4-5 ਕਿੱਲੋ ਦੁੱਧ ਬੱਕਰੀ ਕੱਢੀ ਜਾਂਦੀ ਆ।
4-5 ਕਿਲੋ ਦੁੱਧ ਕੱਢੂ ਹੋਣਾ ਬੱਕਰੀ ਹਨਾ ਕੱਲਾ ਬਿਨ।
ਹਾਂ ਜੀ, ਹਾਂ ਹਾਂ ਹਾਂ। ਜਾਂਦੀ ਐ ਤਾਂ ਸਿੱਧਾ ਜਾਂਦੀ ਪੰਜਾਬੀ 'ਚ ਦੱਸਦੇ ਆ ਵੀ ਸੱਚਾਈ ਦੱਸੋ ਵੀ ਫਿਰ ਕੇ ਜਿਹੜੀ ਹੈਗਾ 3-2.5 ਕਿੱਲੋ ਦੁੱਧ ਬੱਕਰੀ 3 ਕਿੱਲੋ ਕੱਢੀ ਜਾਂਦੀ ਆ ਦੋਵੇਂ ਟਾਈਮਾਂ ਦਾ ਜੀ।
ਹਾਂ ਠੀਕ, ਠੀਕ ਹੈ ਜੀ। ਮੁਸ਼ਕਲ ਤਾਂ ਨਹੀਂ ਆਉਂਦੀ ਕੋਈ ਬਾਹਰ ਚਰਦੇ ਚਾਰਦੇ ਫਿਰਦੇ ਆਂਗੇ ਕੋਈ?
ਨਹੀਂ, ਮੁਸ਼ਕਲ ਤਾਂ ਕੋਈ ਨਹੀਂ ਆਉਂਦੀ ਹੈਗੀ ਜਿਹੜੀ।
ਜਿਵੇਂ ਇੰਨੇ ਸਾਲ ਹੋ ਗਏ ਚਾਰਦੇ ਨੂੰ ਨਾ, ਕਿਹੜੀਆਂ ਕਿਹੜੀਆਂ ਮੁਸ਼ਕਲਾਂ ਆਈਆਂ ਨੇ ਹੁਣ ਤੱਕ ਜ਼ਿਆਦੇ ਬਈ?
ਨਾ ਨਾ ਸਾਨੂੰ ਤਾਂ ਮੁਸ਼ਕਲਾਂ ਦਾ ਜੀ ਫਿਰ ਐਂ ਕਈ ਵਾਰ ਬੱਚੇ ਵੀ ਛੱਟ ਜਾਂਦੀਆਂ ਨੇ, ਬਹੁਤ ਘਾਟਾ ਪੈ ਜਾਂਦਾ, ਆਮਦਨ ਉੱਤੋਂ ਦੀ ਲੰਘ ਜਾਂਦੀ ਆ।
ਹਾਂ, ਠੀਕ ਆ,
ਕਈ ਵਾਰ ਬਚਦਾ ਨਹੀਂ ਕੁਛ, ਫੇਰ ਮਨ ਨੂੰ ਸਮਝਾਈਦਾ ਵੀ ਚਲੋ ਕਿਸੇ ਦੇ ਕੰਮ ਨੂੰ ਆਪਦਾ ਕੰਮ ਲੋਟ ਆ, ਖਾਣਾ ਪੈਂਦਾ ਧੱਕਾ ਮੁੱਕੀ ਵਿੱਚ ਹੀ।
ਸਹੀ ਗੱਲ ਆ, ਸਹੀ ਗੱਲ ਆਪਦਾ ਕੰਮ ਆ ਗਈ, ਮੇਨ ਗੱਲ ਆ।
ਆਪਦਾ ਕੰਮ ਆ, ਮਿਹਨਤ ਆਪਦਾ ਕੰਮ ਆ ਜੀ, ਘੱਟ ਵੀ ਮਿਲ ਜੇ ਵੱਧ ਮਿਲ ਜੇ, ਚੱਲ ਆਪਦਾ ਜੀ।
ਸਹੀ ਗੱਲ, ਸਹੀ ਗੱਲ ਆ ਬਾਈ।
ਕਦੇ ਇਹ ਨਹੀਂ ਸੋਚਿਆ ਵੀ ਨਫਾ ਹੀ ਜਾਣਾ, ਘਾਟਾ ਵੀ ਪੈਂਦਾ ਜੀ।
ਘਾਟਾ ਹੀ ਪੈਂਦਾ, ਸਹੀ ਗੱਲ ਆ। ਵੀ ਨੌਕਰੀ ਨਾਲੋਂ ਕਿੰਨਾ ਕੁ ਚੰਗਾ ਗਾ ਜਾਂ ਫਿਰ ਨੌਕਰੀ ਵਧੀਆ ਹੈਗੀ, ਕੀ ਗੱਲਬਾਤ ਆ?
ਨੌਕਰੀ ਚਲੋ ਜੀ, ਹਰੇਕ ਬੰਦਾ ਇਹੀ ਗੱਲਾਂ ਕਹਿੰਦਾ ਮੈਨੂੰ ਨੌਕਰੀ ਮਿਲੇ, ਉਹਨੂੰ ਨੌਕਰੀ ਦਾ ਚਾਅ ਹੁੰਦਾ ਜਾਂਦੀ, ਪੈਸਾ ਥੋੜ੍ਹਾ ਜਿਹਾ ਵੱਧ ਹੁੰਦਾ ਜੀ ਉਹ 'ਚ, ਨੌਕਰੀ 'ਚ।
ਕਿਹਦੇ ਵਿੱਚ? ਨੌਕਰੀ 'ਚ। ਇੱਧਰ ਪੈਸਾ ਵੱਧ ਨਹੀਂ ਹੈਗਾ, ਇੱਧਰ ਮਿਹਨਤ ਆ,
ਇਹਦਾ ਜੀ ਮਿਹਨਤ ਆ, ਇਹ ਮਿਹਨਤ ਆ ਜੀ, ਇਹਦਾ ਜਿੰਨੀ ਕਰੋਗੇ ਉਨਾ ਹੀ ਪੈਸਾ ਬਣਨਾ ਜੀ।
ਇੱਧਰ ਕਿੰਨਾ ਮਰਜ਼ੀ ਕੱਢ ਲਈ, ਇੱਧਰ ਇਹ ਵੀ ਗੱਲ ਹੈਗੀ।
ਹਾਂ ਹਾਂ ਹਾਂ, ਰੱਬ ਦੀ ਕਿਰਪਾ ਜੇ ਕੋਈ ਮਿਹਰ ਹੋ ਗਈ ਜੀ, ਜੋ ਡੰਗਾ ਚੰਗਰ ਡੰਗੂ ਨਿਕਲ ਗਿਆ, ਪੱਠਾ ਨਿਕਲਣੀਆਂ ਜਾਂ ਬੱਕਰਾ ਚੰਗਾ ਨਿਕਲ ਗਿਆ ਜੀ, ਉਹਦੇ ਵਿੱਚ ਮਿਹਨਤ ਵਧੀਆ ਹੋ ਗਈ, ਆਪਣੀ ਆਮਦਨ ਵਧੀਆ ਹੋ ਜਾਂਦੀ ਜੀ।
ਹੂੰ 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 ਸਹੀ ਗੱਲ ਆ, ਸਹੀ ਗੱਲ ਆ ਬਾਈ।
ਇਹ ਗੱਲ ਇਹ ਹੈ ਜੀ।
ਆਮਦਨ ਕਿੱਥੇ ਆਉਂਦੀ ਆ ਆਪਣੀ ਬਈ ਹੁਣ ਤੱਕ ਜਦ ਮੈਂ ਆਪਾਂ?
ਆਮਦਨ ਤਾਂ ਇਹ ਹੈ ਵੀ ਹੁਣ ਜਿਵੇਂ ਆਪਾਂ ਬੱਚੇ ਪਾਲ ਲਏ ਤਾਂ ਉਹਨਾਂ ਦੇ ਮੇਮਣੇ ਬੱਚੇ ਪਾਲ ਲਓ ਜੀ, ਜਿਵੇਂ ਬੱਚੇ ਪਾਲ ਲਓ, ਖੁੱਲ੍ਹਾ ਦੁੱਧ ਚੰਗਾ ਉਹਨੂੰ ਪੂਰਾ ਚੰਗਾ ਦਿਓ, ਚੋਣ ਦਾ ਲਾਲਚ ਨਾ ਕਰੋ।
ਹਾਂ, ਠੀਕ ਠੀਕ ਹੈ, ਦੁੱਧ ਨਾ ਵੇਚੀਏ।
ਹਾਂ ਹਾਂ, ਦੁੱਧ ਦਾ ਵੇਚਣ ਦਾ ਲਾਲਚ ਨਾ ਕਰੋ, ਬੱਚੇ ਚਾਹੇ ਪੱਠਾ ਚਾਹੇ ਬੱਕਰਾ ਉਹਨੂੰ ਪਾਲ ਲਓ, ਉਹ ਆਪਣਾ ਅੱਧਾ ਮੁੱਲ ਮੋੜ ਜਾਂਦਾ ਜੀ।
ਹੂੰ, ਠੀਕ ਆ, ਸਹੀ ਗੱਲ ਆ ਬਾਈ।
ਹਾਂ ਜੀ।
ਬੱਚਾ ਕਿੱਥੇ ਕੁ ਤੱਕ ਵੇਚਿਆ ਹੁਣ ਤੱਕ ਬਾਈ, ਕਿੰਨੇ ਕਿੰਨੇ ਰੁਪਈਆਂ?
ਬੱਚਾ ਇਹ ਜੇ ਹੁਣ ਆਪਾਂ ਜੰਮਦੇ ਤੋਂ ਸ਼ੁਰੂ ਲਏ ਦਾ 7-8 ਹਜ਼ਾਰ ਦਾ, ਜਿਵੇਂ ਹੁਣ ਲਾ ਲਓ ਵੀ ਸਾਲ ਭਰ ਦਾ ਹੋ ਜਾਂਦਾ ਤਾਂ 25-30 ਹਜ਼ਾਰ ਦਾ ਬੱਚਾ ਹੋ ਜਾਂਦਾ ਜੇ ਵਧੀਆ ਕੁਆਲਿਟੀ ਹੋਵੇ।
ਹਾਂ, ਵਧੀਆ ਕੁਆਲਿਟੀ ਹੋਵੇ ਨਾ, ਸਹੀ ਗੱਲ ਆ ਗਈ।
ਹਾਂ ਜੀ।
ਕੁਆਲਿਟੀ ਵਧੀਆ ਆਉਂਦੀ ਆਪਣੇ ਕੋਲੇ?
ਹਾਂ ਜੀ ਹਾਂ, ਵਧੀਆ ਕੁਆਲਿਟੀ ਹੁੰਦੀ ਹੈ।
ਲੈ ਵੀ ਵਧੀਆ ਕੁਆਲਿਟੀ ਆਉਂਦੀ। ਆਇਆ ਫਿਰ ਹੋਰ ਦਿਖਾਈਏ, ਨਾਲ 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 ਗੱਲਾਂ ਬਾਤਾਂ ਕਰਾਂਗੇ ਆਪਾਂ।
ਹਾਂ ਜੀ।
ਫੜੀ ਚੱਲ ਸਦੀਕ ਬਾਈ।
ਆ ਜਾਓ।
ਲੈ ਵੀ ਇਹ ਬੱਕਰਾ ਰੱਖਿਆ ਹੋਇਆ ਹੈ, ਲੈ ਵੀ ਇਹ ਬੱਕਰਾ ਰੱਖਿਆ ਹੋਇਆ ਹੈਗਾ।
ਹਾਂ, ਇਹ ਬੱਕਰਾ।
ਮੈਂ ਇਹਦੇ ਪੱਠਾਂ ਦੇਖਿਆ ਨੇ, ਇੱਕ ਨੰਬਰ ਕੁਆਲਿਟੀ ਕੱਢਦਾ ਹਨਾ ਬਈ।
ਹਾਂ ਜੀ। ਹਾਂ ਜੀ ਹਾਂ, ਇੱਕ ਗੋਲ ਨੰਬਰ ਲਈ।
ਪੈਰ ਦੇਖੋ ਪਹਿਲਾਂ ਤਾਂ ਇਹਦੇ, ਮੋਟੇ ਮੋਟੇ ਪੈਰ ਨੇ ਬਈ ਹਨਾ।
ਬਾਕੀ ਦਾੜੀ ਆ ਬੱਕਰੇ ਦੀ।
ਦਾੜੀ ਵਾਲਾ ਬੱਕਰਾ, ਲੈ ਵੀ ਦਾੜੀ ਵਾਲਾ ਬੱਕਰਾ ਬਈ ਦੇਖ।
ਹਾਂ, ਕਰਮ ਵਾਲਾ ਇਹਨਾਂ ਦਾ ਤਾਰ ਤੇ ਜਿੱਦਾਂ ਦਾ ਹੋਇਆ।
ਅੱਛਾ, ਤਾਰ ਤੇ ਹੈ।
ਹਾਂ ਆਪਣੇ। ਹਾਂ ਜੀ।
ਕਿੰਨੇ ਕੁ ਬੱਚੇ ਵੇਚੇ ਨੇ ਇਹਦੇ ਬਈ?
ਬੱਚੇ ਤਾਂ ਜੀ ਐਂ ਹੁਣ ਹਰੇਕ ਸਾਲ ਬੜਾ ਜੀ 20-25 ਬੱਚੇ ਵੇਚ ਦਿੰਦੇ ਜੀ ਹਰੇਕ ਸਾਲ।
20-25 ਬੱਚੇ ਵੇਚ ਦਿੰਦੇ ਹੋ ਇਹਦੇ ਹੈਂ।
ਹਾਂ ਹਾਂ,
ਸਹੀ ਗੱਲ ਆ। ਦੇਖ ਸਕਦੇ ਕੁਆਲਿਟੀ ਕਹੀ ਜਾਂਦੀ ਆ ਬਈ ਇਹਦੀ।
ਕੁਆਲਿਟੀ ਵਧੀਆ ਹੁੰਦੀ ਜੀ।
ਦਿਖਾਏਗਾ ਕੁਆਲਿਟੀ ਇੱਕ ਦੋ ਇਹਦੀਆਂ?
ਹਾਂ ਜੀ ਹਾਂ, ਪੱਠਾ ਹੈਗੀਆਂ।
ਲੈ ਪੱਠਾਂ ਦਿਖਾ ਜਿਹੜੇ ਚਿੱਟੀਆਂ ਜਦੋਂ ਆਪਾਂ ਉਹ ਡੱਬੀਆਂ ਇਹਦੇ।
ਹਾਂ, ਆਹ ਪੱਠਾ ਜੀ ਕਾਲੀ ਦੀ।
ਇਹਦੀ ਉਹ ਹੈਗੀ ਕਾਲੀ ਵੀ ਕੱਢਦਾ ਹੈ।
ਹਾਂ ਜੀ, ਜੀ।
ਲੈ ਵੀ ਪੱਠ ਦੇਖ ਸਕਦੇ ਹੋ ਉਹਦੀ।
ਹਾਂ, ਕਾਲੀ ਦੀ।
ਇੱਕ ਉਹ ਲਿਆ ਫੜ ਕੇ ਬਈ ਥੋੜਾ ਜਿਹਾ ਨਾ, ਦੇਖ ਲਿਆ ਤਿੰਨ ਚਾਰ ਪੱਠਾਂ ਇਹਦੀਆਂ।
ਹਾਂ
ਲੈ ਮਿੱਤਰੋ ਦੇਖ ਸਕਦੇ ਹੋ, ਬੱਕਰੇ ਦੇ ਉੱਪਰ ਡਿਪੈਂਡ ਕਰਦਾ ਮੈਨੂੰ ਲੱਗਦਾ ਸਾਰਾ ਕੁਛ ਹਨਾ, ਰੰਗ ਬਣ।
ਹਾਂ ਹਾਂ, ਇਹ ਰੰਗ ਬਰੰਗੇ ਕੱਢਦਾ ਜੀ, ਇਕੱਲਾ ਹੀ ਨਹੀਂ ਹੈਗਾ ਵੀ ਬੱਕਰੇ ਦੇ ਕੱਢਣੇ ਨੇ। ਆਹ ਹੁਣ ਬੱਕਰਾ ਇਹ।
ਅੱਛਾ, ਇਹ ਵੀ ਇਹਦਾ ਹੈਗਾ, ਇਹ ਬੱਕਰਾ ਹੈਗਾ।
ਹਾਂ, ਇਸੇ ਦੀ ਬੱਕਰਾ ਹੈ।
ਲੈ ਵੀ ਬੱਕਰਾ ਹੈਗਾ, ਦੇਖ ਸਕਦੇ ਹੋ।
ਹਾਂ, ਇਹ 3 ਮਹੀਨੇ ਦਾ ਹੋ ਗਿਆ ਜੀ।
ਕਿੰਨੇ ਮਹੀਨੇ ਦਾ ਹੋ ਗਿਆ ਵੀ ਇਹ? ਲੈ ਵੀ 3 ਕੁ ਮਹੀਨੇ ਦਾ ਬੱਚਾ ਹੈਗਾ, ਦੇਖ ਸਕਦੇ ਹੋ ਨਾ।
ਹਾਂ ਹਾਂ ਜੀ।
ਪਿਓ ਦੀ ਵਗ ਗਿਆ ਜਮਾ ਮੈਨੂੰ ਲੱਗਦਾ।
ਹਾਂ ਹਾਂ, ਕੰਨ ਉਹਦੇ ਨਾਲ ਵੱਡੇ ਕੱਢੂਗਾ ਇਹ।
ਕੰਨ ਥੋੜੇ ਜਿਹੇ ਵੱਡੇ ਲੈ ਗਿਆ ਨਾ ਇਹ। ਕੰਨ ਵੱਡੇ ਲੈ ਗਿਆ ਵੀ ਥੋੜੇ ਜਿਹੇ ਨਾ, ਕੰਨ ਮਾਂ ਤੇ ਵਗ ਗਏ ਹੋਣਗੇ।
ਹਾਂ ਜੀ। ਹਾਂ ਜੀ।
ਦੇਖ ਸਕਦੇ ਹੋ ਵੀ ਮੋਟੇ ਜਿਹੇ ਮੂੰਹ ਦਾ ਹੈਗਾ। ਤੇ ਆਹ ਦੇਖ ਸਕਦੇ ਹੋ ਪੱਠਾਂ ਬਈ,
ਇਹੋ ਜਿਹੀਆਂ ਪੱਠਾਂ ਕੱਢਦਾ ਇਹ।
ਇਹ ਕਿੰਨੇ ਕਿੰਨੇ ਟਾਈਮ ਦੀਆਂ ਹੋ ਗਈਆਂ ਬਾਈ?
ਇਹ ਬਸ ਇਹੀ ਇੱਕ ਇਹੀ ਮਹੀਨੇ ਦੀ ਨੇ, 3-3 ਮਹੀਨੇ ਦੀ ਹੋਣੀ ਆ।
ਹੈਂ? ਲੈ ਵੀ 3-3 ਕੁ ਮਹੀਨੇ ਦੀ ਆਏ ਨੇ। ਹੈਂ, ਲੈ ਵੀ ਕੁਆਲਿਟੀ ਬਈ ਚੰਗੀ ਕੱਢਦਾ ਹਨਾ।
ਹਾਂ ਜੀ, ਹਾਂ, ਕੁਆਲਿਟੀ ਬਹੁਤ।
ਬੱਚੇ ਕਿੰਨੇ ਕੁ ਨੇ ਆਪਣੇ ਕੋਲ ਇਸ ਟਾਈਮ ਬਾਈ?
ਬੱਚੇ ਹੁਣ ਜੀ ਇਸ ਟਾਈਮ 6 ਕੁ ਬਾਰੇ ਨੇ, 5-7 ਕੁ ਘਰੇ ਹੋਣਗੇ ਜੀ।
ਠੀਕ ਆ,
ਬਾਕੀ 5, 10, 8 ਕੁ ਬੱਕਰੀਆਂ ਸੂਣ ਵਾਲੀਆਂ ਨੇ।
ਠੀਕ ਆ। ਵੇਚਣ ਵਾਲੇ ਹੈਗੇ ਨੇ ਜਾਂ ਕਿਵੇਂ ਰੱਖਣੇ ਨੇ ਇਹ ਜੇ?
ਵੇਚ ਦਾਂਗੇ, ਛੋਟੇ ਹੈਗੇ ਨੇ ਘਰੇ ਦੋ ਕੁ ਦੁੱਧ ਚੁਗਦੇ, ਉਹ ਵੇਚ ਦਾਂਗੇ।
ਅੱਛਾ ਅੱਛਾ, ਆਜੋ ਬੱਕਰੀਆਂ ਦਿਖਾਈਏ। ਬੱਕਰੀ ਕੱਢੀ ਚਲੋ, ਵਧੀਆ ਵਧੀਆ ਬੱਕਰੀਆਂ, ਵੱਡੀਆਂ ਵੱਡੀਆਂ। ਲੈ ਵੀ ਬੱਕਰੀਆਂ ਸਾਰੀਆਂ ਵੱਡੀਆਂ ਵੱਡੀਆਂ ਰੱਖਦਾ ਸਦੀਕ ਬਾਈ।
ਹਾਂ ਜੀ, ਹਾਂ। ਲਓ।
ਲੈ ਵੀ ਮਿੱਤਰੋ, ਆਹ ਦੇਖੋ ਬੱਕਰੀ। ਦੱਸ ਬਈ ਇਹਦੇ ਬਾਰੇ ਸਦੀਕ।
ਪੱਠਾ ਹੀ ਇਹ ਆਪਣੇ ਜੀ ਘਰ ਦੀਆਂ ਪਾਲੀਆਂ ਨੇ।
ਪੱਠੇ ਆ ਜੇ?
ਹਾਂ, ਘਰ ਦੀਆਂ ਪਾਲੀਆਂ ਨੇ।
ਕਿੰਨੇ ਸੂਏ ਲੈ ਲਏ ਤੂੰ?
ਇਹ ਵੀ ਤੀਜੇ ਸੂਏ ਜੀ।
ਲੈ ਵੀ ਤੀਜੇ ਸੂਏ ਹੈਗਾ। ਘਰ ਦੀਆਂ ਬੱਕਰੀਆਂ ਨੇ ਸਾਰੀਆਂ ਮੈਨੂੰ ਲੱਗਦਾ ਨਾ।
ਹਾਂ ਜੀ, ਹਾਂ ਹਾਂ ਹਾਂ, ਘਰ ਦੀ ਨੇ ਜੀ।
ਬਾਹਰੋਂ ਤਾਂ ਨਹੀਂ ਕੋਈ ਲੈ ਕੇ ਆਇਆ ਹੈਗਾ?
ਨਾ ਨਾ ਜੀ, ਹੁਣ ਨਹੀਂ ਲੈਤੀ।
ਕਿ ਲੈ ਕੇ ਨਹੀਂ ਆਉਂਦੇ ਬਾਹਰੋਂ?
ਨਾ, ਹੁਣ ਨਹੀਂ, ਪਹਿਲਾਂ ਲੈ ਲਏ ਤੇ ਹੁਣ ਨਹੀਂ ਕੋਈ ਲੈਤੀ।
ਹੁਣ ਨਹੀਂ ਕੋਈ ਲੈਤੀ ਹੈ।
ਨਾ ਜੀ।
ਲੈ ਵੀ ਬੱਕਰੀ ਦੇਖ ਸਕਦੇ ਹੋਗੇ, ਤੀਜੇ ਸੂਏ ਹੈਗੀ, ਮੋਟੀ ਹੱਡੀ ਦੀ ਵਧੀਆ ਬੱਕਰੀ ਹੈ ਨਾ, ਭਰੀ ਹੋਈ ਬੱਕਰੀ ਆ ਪੂਰੀ।
ਹਾਂ ਜੀ, ਹਾਂ ਹਾਂ ਜੀ, ਹਾਂ ਹਾਂ ਜੀ, ਹਾਂ, ਸੋਹਣਾ ਹੋਣੇ ਨੇ।
ਸੋਹਣਾ ਹੋਣਾ।
ਹਾਂ ਜੀ, ਹਾਂ।
ਕਿੰਨੇ ਬੱਚੇ ਦੇ ਦਿੰਦੀ ਆ ਬਈ ਇਹ?
ਇਹ ਬੱਚੇ ਦੋ ਦਿੰਦੇ ਆ ਜੀ।
ਲੈ ਵੀ ਦੋ ਬੱਚੇ ਦੇ ਦਿੰਦੀ ਆ ਬਾਈ ਕਹਿੰਦਾ ਹਨਾ।
ਹਾਂ ਜੀ, ਹਾਂ ਜੀ, 3 ਮਹੀਨਿਆਂ ਦੀ ਗੱਲ।
ਲੈ ਵੀ ਦੇਖ ਸਕਦੇ ਹੋਗੇ, ਚੰਗੀ ਕੁਆਲਿਟੀ ਦੀ ਬੱਕਰੀ ਹੈਗੀ ਨਾ। ਦੁੱਧ ਕਿੰਨਾ ਕੁ ਬਈ ਥੱਲੇ?
ਹਾਂ, ਦੁੱਧ ਕੱਢੇ ਦਾ 3-4 ਕਿਲੋ ਜੀ।
3-4 ਕਿਲੋ।
ਹਾਂ ਜੀ,
ਲੈ ਬਾਈ ਕਹਿੰਦਾ 3-4 ਕਿਲੋ ਦੁੱਧ ਕੱਢੀ ਜਾਂਦੀ ਹੈਗੀ। ਲੈ ਵੀ ਸਦੀਕ ਬਾਈ ਲੱਗ ਗਿਆ ਚਾਹ ਬਣਾਉਣਾ। ਕਿਉਂ ਸਦੀਕ?
ਹਾਂ ਜੀ,
ਮੈਨੂੰ ਲੱਗਦਾ ਚਾਹੇ ਆ ਜੇ ਹਨੇਰੀ, ਚਾਹੇ ਆ ਜੇ ਮੀਂਹ, ਚਾਹ ਨਹੀਂ ਰੁਕਦੀ ਬੱਕਰੀਆਂ ਦੀ।
ਹਾਂ ਜੀ, ਹਾਂ। ਚਾਹ ਨਹੀਂ ਰੁਕਦੀ ਜਾਨ ਚਾਹ ਜਾਂ ਬਸ ਜੀ ਬਣਾ ਲੈਂਦੇ ਹਾਂ, ਡੱਕੇ ਡੁੱਕੇ ਢੰਗ ਨਾਲ ਸੁੱਕੇ ਤੋੜ ਲੈਂਦੇ ਹਾਂ, ਹਵਾ ਲੱਗ ਜਾਂਦੀ ਆ।
ਸਹੀ ਗੱਲ ਹੈ ਜੀ। ਕਿਵੇਂ ਹੁੰਦਾ ਏ? ਠੀਕ ਹੈ, ਜਾਦੂ ਜੂਦੂ ਤਾਂ ਨਹੀਂ ਹੁੰਦਾ ਬੱਕਰੀਆਂ 'ਚ ਕੋਈ?
ਨਾ, ਜਾਦੂ ਮੰਨੋ ਜੀ, ਮੀਂਹ ਪੈਂਦੇ ਚਾਹ ਬਣ ਜਾਂਦੇ ਨਹੀਂ, ਬੁੜੀਆਂ ਤੋਂ ਛੇਤੀ ਗੈਸ ਤੇ ਨਹੀਂ ਬਣਦੀ,
ਸਹੀ ਗੱਲ, ਇਹ ਤਾਂ ਗੱਲ ਹੈਗੀ ਆ ਬਾਈ ਨਾ, ਪੱਕੀ ਗੱਲ ਹੈਗੀ।
ਛੇਤੀ ਗੈਸ ਤੇ ਨਹੀਂ ਬਣਦੀ ਬੁੜੀਆਂ ਤੋਂ।
ਸਹੀ ਗੱਲ ਆ।
ਹਾਂ ਜੀ,
ਸਦੀਕ ਬਾਈ ਕਹਿੰਦਾ ਵੀ ਅਸੀਂ ਸ਼ੁਰੂ ਤੋਂ ਨਾ ਕੁਆਲਿਟੀ ਰੱਖੀ ਹੈਗੀ।
ਹਾਂ ਜੀ, ਹਾਂ ਹਾਂ ਜੀ, ਹਾਂ
ਕਿਉਂ ਸਦੀਕ? ਕਿਵੇਂ ਗੱਲਬਾਤ, ਕੀ ਗੱਲਬਾਤ ਹੈਗੀ ਇਹ?
ਹਾਂ ਜੀ। ਇਹਦਾ ਜੀ ਸ਼ੌਂਕ ਦੇ ਮੁੱਲ ਹੁੰਦੇ ਨੇ ਜੀ, ਬਾਕੀ ਜਿੱਧਰ ਬੰਦਾ ਪੈ ਜਾਂਦਾ ਜੀ।
ਹਾਂ,
ਅੱਜ ਤੋਂ 10 ਸਾਲ ਪਹਿਲਾਂ ਵੀ ਆਪਾਂ ਨੇ 50,000 ਤੇ ਬੱਕਰੀ ਤੇ ਲਾਤਾ ਸੀਗਾ।
10 ਸਾਲ ਪਹਿਲਾਂ
ਹਾਂ ਜੀ, ਅੱਜ ਤੋਂ 10 ਸਾਲ ਪਹਿਲਾਂ ਜੀ।
ਉਹ ਤਾਂ ਬੱਕਰੀ ਨਹੀਂ ਹੁੰਦੀ, ਮਤਲਬ ਇੰਨੀ ਇੱਕ ਹੁੰਦੀਆਂ ਨੇ ਬੱਕਰੀਆਂ।
ਨਹੀਂ, ਬੱਕਰੀਆਂ ਹੁੰਦੀਆਂ ਸੀ, ਵਧੀਆ ਹੁੰਦੀਆਂ ਸੀ।
ਠੀਕ ਆ।
ਹਾਂ, ਜਾਂਦੀ ਸ਼ੌਂਕ ਕਰਕੇ।
ਆ ਕਰੇਜ ਜਿਹਾ ਨਹੀਂ ਹੁੰਦੀ ਬੱਕਰੀਆਂ ਨਾ ਜ਼ਿਆਦੇ।
ਹਾਂ, ਉਦੋਂ ਜਾਂਦੀ ਆਏ ਤੀ ਵੀ ਕੋਈ ਇੰਨਾ ਉਹ ਨਹੀਂ ਖਿੱਚ ਜਾਂਦੀ, ਜਿੱਦਾਂ ਹੁਣ ਚਲੋ ਰਾਜਸਥਾਨੀ ਆਉਣ ਲੱਗ ਗਏ, ਬਾਹਰੋਂ ਬੰਦੇ ਆਉਣ ਲੱਗ ਗਏ, ਇਹਦੇ ਕਰਕੇ ਥੋੜ੍ਹੀ ਮੰਗ ਵੱਧ ਗਈ ਹੁਣ, ਇਹਦੇ ਕਰਕੇ ਮੰਗ ਵੱਧ ਗਈ।
ਹਾਂ, ਮੰਗ ਵੱਧ ਗਈ। ਠੀਕ ਆ।
ਪਹਿਲਾਂ ਭੈਣ ਭਾਈ ਇੱਕ ਦੂਜੇ ਦੀ ਲੈਂਦੇ ਤੇ ਬਸ ਅੰਦਰੋਂ ਦੀ।
ਉਦੋਂ ਕਿੰਨੀ ਕੀਮਤ ਹੁੰਦੀ ਸੀ ਬਈ ਬੱਕਰੀਆਂ ਦੀ ਉਦੋਂ 10 ਸਾਲ ਪਹਿਲਾਂ?
ਉਦੋਂ ਆਮ ਕੀਮਤ ਜਾਂਦੀ ਹਲਕ ਘੱਟ ਹੁੰਦੀ ਸੀ ਹੁਣ।
ਘੱਟ ਹੁੰਦੀ ਸੀ। ਹਾਂ, ਹੁਣ ਵੱਧ ਗਈ।
ਹਾਂ, ਹੁਣ ਜਾਂਦੀ ਵੱਧ ਗਈ। ਹਾਂ, ਹੁਣ ਮਹਿੰਗਾਈ ਦੇ ਹਿਸਾਬ ਨਾਲ ਵਧੀ ਜਾਂਦੀ ਆ।
ਲੈ ਵੀ ਬਾਈ ਕਹਿੰਦਾ ਉਦੋਂ ਇੰਨੀ ਕੀਮਤ ਹੁੰਦੀ, ਉਦੋਂ ਕਿੰਨੀ ਕੀਮਤ ਹੁੰਦੀ ਸੀ ਬੱਕਰੀ ਦੀ?
ਉਦੋਂ ਆਮ ਬੱਕਰੀ 20-25 ਹਜ਼ਾਰ ਦੀ ਵਧੀਆ ਮਿਲ ਜਾਂਦੀ ਸੀ ਅੱਜ ਤੋਂ 10 ਸਾਲ ਪਹਿਲਾਂ।
20,000 ਦੇ ਬੱਚੇ ਆ। ਹੁਣ ਤਾਂ ਮੈਨੂੰ ਲੱਗਦਾ ਲੱਖ ਲੁੱਖ ਤੇ ਪਹੁੰਚ ਗਈ।
ਹੁਣ ਤਾਂ ਲੱਖ ਤੋਂ ਕੋਈ ਨਹੀਂ ਪਤਾ ਵੀ ਉੱਤੇ ਮਿਲ ਜੇ ਜੀ।
ਠੀਕ ਆ।
ਕਈ ਵਾਰ ਸੌ ਕੇ ਮੁੱਲ ਹੁੰਦੇ ਨੇ, ਬੰਦਾ ਵੇਚਦਾ ਨਹੀਂ, ਅਗਲਾ ਕਹਿੰਦਾ ਲਾ ਦੇ ਲੱਖ ਦੇ ਲੱਖ, ਵਿਕ ਜਾਂਦੀ ਹੈ ਜੀ।
ਹਾਂ, ਹਾਂ, ਲੈ ਵੀ ਬਾਈ ਨਾਲ ਦੀ ਨਾਲ ਚਾਹ ਲੱਗਿਆ ਪਿਆ ਬਾਈ ਬਣਾਉਣ, ਬੁੱਝ ਜਾਂਦੀ ਅੱਗ ਹਨਾ।
ਹੋਰ ਹਵਾ ਚੱਲਦੀ ਆ ਵੱਧ।
ਸਹੀ ਗੱਲ ਆ ਬਈ।
ਵੱਧ ਗਈ ਅੱਜ ਹਵਾ।
ਤੇ ਵੀ ਜੇ ਕਿਸੇ ਮੇਰੇ ਵੀਰ ਨੇ ਬੱਕਰੀ ਵਾਲੇ ਦੀ ਚਾਹ ਪੀਣੀ ਹੋਵੇ ਤਾਂ ਸਦੀਕ ਬਾਈ ਦਾ ਨੰਬਰ ਸਕਰੀਨ ਦੇ ਉੱਪਰ ਹੈਗਾ, ਆ ਕੇ ਚਾਹ ਪੀ ਸਕਦਾ ਨਾ ਬਾਈ, ਜਦੋਂ ਮਰਜ਼ੀ ਆਓ ਬਾਈ ਕਹਿੰਦਾ ਨਾ।
ਹਾਂ, ਜਦ ਮਰਜ਼ੀ ਆਓ, ਖੁੱਲੇ ਸੱਦੇ ਨੇ। ਹਾਂ
ਅੱਜ ਤਾਂ ਬਾਈ ਸਾਡਾ ਤਾਂ ਵੀ ਨਾ ਨੋਰਮਲ ਜੀ ਗੱਲ ਆ, ਇਹ ਤਾਂ ਪੀਂਦੇ ਰਹਿਣੇ ਹੈਗੇ।
ਹਾਂ,
ਚੱਲ ਬਾਈ ਕਰ ਲੈ ਚਾਹ ਨਾ, ਫਿਰ ਨਾਲ ਨਾਲ ਆਪਾਂ ਗੱਲਾਂ ਬਾਤਾਂ ਕਰਾਂਗੇ।
ਠੀਕ ਹੈ।
ਲੈ ਵੀ ਆਹ ਬੱਕਰੀ ਫੜ ਲਈ ਸਦੀਕ ਬਾਈ ਨੇ, ਕਹਿੰਦਾ ਵੀ ਇਹ ਚੋਣੀ ਹੈਗੀ। ਬੱਕਰੀ ਦੇਖ ਲਓ ਤੁਹਾਡੇ ਸਾਹਮਣੇ ਹੈਗੀ। ਲੈ ਬਾਟੀ ਦੇ ਵਿੱਚ ਕੱਢੇਗਾ ਸਦੀਕ ਫਿਰ ਇਹਨੂੰ?
ਹਾਂ ਜੀ, ਹਾਂ, ਵਾਟੀ ਦੀ।
ਲੈ ਵੀ ਬਾਟੀ 'ਚ ਕੱਢੂ ਬਾਈ ਕਹਿੰਦਾ। ਲੈ ਕੱਲੇ ਹੀ ਹੁੰਨਾ ਬਾਹਰ ਸਦੀਕ ਫਿਰ?
ਹਾਂ, ਇਹ ਇਕੱਲੇ ਦੋ, ਕਈ ਵਾਰ ਦੋ ਵੀ ਹੁੰਦੇ ਆ ਜੀ।
ਕਈ ਵਾਰ ਦੋ ਨੇ, ਅੱਜ ਇਕੱਲੇ ਹੀ ਸੀਗਾ।
ਹਾਂ ਜੀ, ਅੱਜ ਕੱਲ੍ਹ ਦੇ ਹੋਏ ਜੀ, ਦੋ ਬੰਦੇ ਨੂੰ ਕੰਮ ਹੋ ਗਿਆ।
ਲੈ ਵੀ ਬਾਈ ਕਹਿੰਦਾ ਅੱਜ ਇਕੱਲੇ ਹੀ ਸੀਗਾ। ਠੀਕ ਆ। ਲੈ ਦੇਖ ਸਕਦੇ ਹੋ ਬਾਈ, ਜਮਾਂ ਤਾਜ਼ਾ ਤਾਜ਼ਾ ਦੁੱਧ ਕੱਢ ਕੇ ਹਨਾ, ਸਵਾਦ ਹੀ ਵੱਖਰਾ ਯਾਰ ਹਨਾ।
ਹਾਂ, ਜਮੀ ਤਾਜ਼ਾ। ਹਾਂ, ਇਹਦਾ ਸਵਾਦ ਹੀ ਵੱਖਰਾ।
ਉਹ ਫਰਿੱਜਾਂ ਵਾਲਾ ਦੁੱਧ ਦਾ ਕਿੱਥੇ ਸਵਾਦ ਆਉਂਦਾ ਯਾਰ,
ਨਾ ਨਾ ਜੀ, ਇਹ ਹੁਣ ਕਿੱਥੇ ਆਪਣਾ ਤਾਜ਼ਾ ਜੀ।
ਜਮਾਂ ਹੀ ਤਾਜ਼ਾ ਹਨਾ।
ਹਾਂ,
ਸਹੀ ਗੱਲ ਆ ਬਾਈ ਕਹਿੰਦਾ ਫਰਿੱਜਾਂ ਵਾਲਾ ਦੁੱਧ ਦਾ ਕਿੱਥੇ ਸਵਾਦ ਆਉਂਦਾ ਯਾਰ, ਜਿਹਦਾ ਇਹ ਦੁੱਧ ਨਾ ਉਹ ਦੇਖ ਸਕਦੇ ਬਾਈ
ਉਹੀ ਤਾਂ ਗੱਲ ਆ। ਇਹਦਾ ਦੁੱਖ ਤੋੜਦਾ, ਬਿਮਾਰੀਆਂ ਇਹ ਤੋੜਦਾ।
ਬਿਮਾਰੀਆਂ ਇਹ ਤੋੜਦਾ। ਸਹੀ ਗੱਲ ਆ। ਫਾਇਦੇ ਕੀ ਕੀ ਨੇ ਬਾਈ ਦੁੱਧ ਦੇ?
ਕਿਸੇ ਬੰਦੇ ਦੁੱਧ ਦੇ ਫਾਇਦੇ ਜੇ ਹੁਣ ਲਾ ਲਓ ਵੀ ਕਿਸੇ ਦੀਆਂ ਲੱਤਾਂ ਦੁਖਦੇ ਨੇ ਵੀ ਮੈਂ ਤੁਰੇ ਨਹੀਂ ਸਕਦਾ ਜਿਵੇਂ ਵੀ, ਤਾਂ ਬੱਕਰੀ ਦਾ ਦੁੱਧ ਇੱਕ ਹਫ਼ਤਾ ਪੀ ਲਓ, ਹਫ਼ਤੇ ਤੁਹਾਨੂੰ ਦੱਸੂ ਵੀ ਹਾਂ ਮੈਂ ਤੁਰਨਾ।
ਹਾਂ ਵੀ ਕੁਛ ਹੈਗਾ ਗੱਲਬਾਤ ਹੈਂ।
ਹਾਂ, ਜਿਵੇਂ ਆਪਾਂ ਕਹਿਣਾ ਵੀ ਹੱਡ ਪੈਰ ਟੁੱਟਦੇ ਨੇ ਜੀ, ਮੇਰੇ ਕੰਮ ਨਹੀਂ ਕਰਦੇ, ਕਮਜ਼ੋਰੀ ਪੈ ਗਈ, ਇੱਕ ਮਹੀਨਾ ਦੁੱਧ ਪੀ ਲਓ, ਕਿੱਧਰੇ ਹੀ ਮਰੂ, ਖੂਨ ਦੁੱਗਣਾ ਵੱਧ ਜੂਗਾ।
ਠੀਕ ਆ। ਹਾਂ ਸਹੀ ਗੱਲ ਆ। ਮੋਟਾ ਵੀ ਨੀ ਹੁੰਦਾ ਬੱਕਰੀ ਵਾਲਾ ਮੈਨੂੰ ਲੱਗਦਾ ਹਨਾ ਮੈਂ ਕੋਈ।
ਹਾਂ, ਹਾਜ਼ਮ ਨਾਲ ਦੀ ਨਾਲ, ਨਹੀਂ ਹੈਗਾ ਵੀ ਮੈਂ ਤੁਹਾਨੂੰ ਹੋਊਗਾ, ਨਾਲ ਦੀ ਨਾਲ ਹਾਜ਼ਮ ਜੀ।
ਸਹੀ ਗੱਲ ਆ, ਸਹੀ ਗੱਲ ਆ। ਵਜਨ ਕਿੰਨਾ ਹੋਊਗਾ?
ਮੇਰੇ ਜੀ, ਮੇਰੇ ਤਾਂ 50 ਤੋਂ ਕਦੇ ਘੱਟ ਜਾਂਦਾ, ਕਦੇ ਵੱਧ ਜਾਂਦਾ,
ਹਾਂ 50 50। ਲੈ ਲੈ ਵੀ ਦੇਖ ਸਕਦੇ ਬਈ ਬੱਕਰੀ ਵਾਲਾ ਬੰਦਾ ਕਦੇ ਬਾਈ ਜੀ ਮੋਟਾ ਨਹੀਂ ਹੁੰਦਾ।
55। ਫਿਰ ਐਂ ਦਰਖਤਾਂ ਦੇ ਕਈ ਵਾਰ ਚੜ੍ਹਨਾ ਉਤਰਨਾ ਪੈਂਦਾ, ਜਾਂ ਬਿਪਤਾ ਬਹੁਤ ਆ, ਕਿਤੇ ਉੱਧਰ ਨੂੰ ਵਗ ਜਾ, ਕਿਤੇ ਉੱਧਰ ਨੂੰ ਵਗ ਜਾ, ਬੈਠਣ ਨਹੀਂ ਦਿੰਦੀਆਂ, ਕਿਤੇ ਉੱਧਰੋਂ ਮੋੜਿਆ, ਕਿਤੇ ਉੱਧਰੋਂ ਮੋੜਿਆ, ਐਂ ਹੋ ਜਾਂਦਾ।
ਹਾਂ ਠੀਕ ਆ। ਇਹ ਤਾਂ ਗੱਲਬਾਤ ਹੈਗੀ ਆ ਬਈ ਹਨਾ, ਸਾਰਾ ਕੁਛ ਚੱਲੀ ਜਾਂਦਾ ਹੈਗਾ।
ਹਾਂ ਹਾਂ, ਜਿਹਨੇ ਵਜ਼ਨ ਘਟਾਉਣਾ ਤਾਂ ਬੱਕਰੇ ਵਾਲਿਆਂ ਨਾਲ ਆ ਜਾਵੇ।
ਬਾਕੀ ਵੀ ਬਾਈ ਲੈ ਵੀ ਆ ਜਾਓ, ਫ੍ਰੀ ਦੇ ਵਿੱਚ ਹੈਗਾ ਨਾ, ਜੇ ਕੋਈ ਮੇਰਾ ਵੀਰ ਆਪਦਾ weight ਘਟਾਉਣਾ ਚਾਹੁੰਦਾ ਹੈਗਾ।
ਹਾਂ ਹਾਂ, ਫਰੀ ਦੇ ਨਾਲ ਮਹੀਨੇ ਦੇ ਵਿੱਚ 5 ਕਿੱਲੋ 10 ਕਿੱਲੋ ਵਜ਼ਨ ਘਟਾ ਦਾਂਗੇ।
ਅੱਛਾ ਠੀਕ ਆ,
ਹਾਂ, ਫਰੀ ਜਮੀ।
ਚਲੋ ਬਈ ਠੀਕ ਆ, ਚਾਹ ਬਣੀ ਜਾਂਦੇ ਹੋ ਯਾਰ।
ਹਾਂ ਹਾਂ, ਚਾਹ ਬਸ,
ਲੈ ਵੀ ਸਦੀਕ ਬਾਈ ਨੇ ਬਣਾ ਲਈ ਚਾਹ। ਕਿਵੇਂ ਆ ਮਿੱਠਾ ਬਾਈ ਸਦੀਕ?
ਚਾਹ ਬੱਤ ਸਰਾਈ ਐਨ ਵਧੀਆ।
ਬੱਤ ਸਿਰੇ ਹੈਗੀ।
ਹਾਂ ਜੀ,
ਲੈ ਵੀ ਅਸੀਂ ਵੀ ਬਾਈ ਜੀ ਬੱਤ ਸਿਰੇ ਪੀਂਦੇ ਆਂਗੇ, ਦੇਖ ਸਕਦੇ ਬਈ।
ਹਾਂ ਜੀ,
ਰੰਗ ਦਿਖਾ ਦੇ ਚਾਹ ਦਾ।
ਦੇਖੋ ਜੀ।
ਲੈ ਵੀ ਰੰਗ ਦੇਖ ਸਕਦੇ ਬਈ ਚਾਹ ਦਾ, ਗਾੜੀ ਪਈ ਆ ਜਮਾਂ ਹਨਾ।
ਹਾਂ, 2 ਗਲਾਸ ਪਾਣੀ ਦਾ, 2 ਗਲਾਸ ਬਾਟੇ ਦੁੱਧ ਦੀਆਂ।
ਅੱਛਾ ਗਲਾਸ ਪਾਣੀ ਦਾ, ਦੋ ਬਾਟੀਆਂ ਦੁੱਧ ਦੀਆਂ, ਜਾਣੇ ਦੋ ਆ ਬਈ।
ਹਾਂ ਜੀ, ਦੋ ਜਾਣਾ।
ਚਾਹ ਦੇਖ ਸਕਦੇ ਹੋ ਕਿੰਨੀ ਬਣ ਗਈ, ਪੀ ਜਾਂਗੇ ਆਪਾਂ ਦੋਏ ਜਾਣੇ।
ਹਾਂ, ਪੀ ਜਾਂਗੇ, ਚਾਹ ਸਵਾਦ ਹੈ, ਦੁੱਧ ਹੈ ਕਿਹੜਾ ਪਾਣੀ ਆ।
ਸਹੀ ਗੱਲ ਆ ਬਾਈ ਹਨਾ।
ਹਾਂ ਹਾਂ,
ਆ ਜਾਓ ਜੇ ਕੋਈ ਮੇਰਾ ਵੀਰ ਚਾਹ ਪੀਣੀ ਚਾਹੁੰਦਾ ਬੱਕਰੀਆਂ ਦੇ, ਆਪਾਂ ਚਾਹ ਪੀ ਕੇ ਬਾਈ ਜੀ ਅੱਗੇ ਵੱਧ ਦਿਆਂਗੇ, ਤੁਹਾਨੂੰ ਬੱਕਰੀਆਂ ਦਿਖਾਵਾਂਗੇ। ਠੀਕ ਹੈ ਜੀ, ਬਣੇ ਰਹੋ ਵੀਡੀਓ ਦੇ ਵਿੱਚ। ਲੈ ਵੀ ਮਿੱਤਰੋ ਇੱਕ ਆਹ ਹੋਰ ਆ ਗਈ ਡੱਬੀ, ਹਰੇਕ ਰੰਗ ਰੱਖਿਆ ਹੋਇਆ ਹਨਾ ਸਦੀਕ?
ਖਰਚ। ਹਾਂ ਜੀ ਹਾਂ, ਕਾਲਾ ਡੱਬਾ, ਕਾਲਾ ਡੱਬਾ, ਲਾਲ ਡੱਬੀਆਂ,
ਠੀਕ ਹੈ ਜੀ, ਜ਼ਿਆਦਾ ਡਿਮਾਂਡ ਹੈ ਕਿਹਦੀ ਆ ਬਈ, ਕਿਹੜੇ ਰੰਗ ਦੀ ਜ਼ਿਆਦਾ?
ਵੱਧ ਤਾਂ ਕਾਲੀ ਹੈ ਜੀ ਜਾਂ ਭੂਰੀ ਜਾਂ ਕਾਲੀ ਡੱਬੀ ਬੱਕਰੀ, ਤਿੰਨ ਰੰਗ ਚੱਲਦੇ ਨੇ।
ਅੱਛਾ, ਤਿੰਨ ਰੰਗ ਚੱਲਦੇ ਨੇ।
ਹਾਂ ਜੀ।
ਲੈ ਵੀ ਦੇਖ ਸਕਦੇ ਹੋ ਮਿੱਤਰੋ, ਇਹ ਵੀ ਬੱਕਰੀ, ਇਹ ਸੂਣ ਵਾਲੀ ਬੱਕਰੀ ਆ।
ਇਹ ਹਾਂ ਜੀ, ਆਸ ਲੱਗੀ,
ਆਸ ਲੱਗ। ਕਿੰਨੇ ਟਾਈਮ ਹੋ ਗਿਆ ਬਈ?
ਆਸ ਲੱਗੀ ਨੂੰ ਹੋ ਗਿਆ ਮਹੀਨਾ ਕੁ ਜੀ।
ਅੱਛਾ, ਹੈ ਤਾਂ ਫਿਰ ਮਹੀਨਾ ਕੁ ਹੋਇਆ। ਦੁੱਧ ਦਿੰਦੀ ਹੋਊਗੀ।
ਹਾਂ, ਦੁੱਧ ਦਿੰਦੀ ਆ ਜੀ ਹਾਲ ਤਾਂ।
ਠੀਕ ਆ। ਦੁੱਧ ਪਾਉਂਦੇ ਹੋ ਕਿ ਨਾ ਬਈ ਆਪਾਂ?
ਦੁੱਧ ਪਾ ਦਿੰਦੇ ਜੀ, ਦੁੱਧ ਪਾ।
ਠੀਕ ਆ। ਕਿੰਨਾ ਰੇਟ ਲੱਗ ਜਾਂਦਾ ਇਹਦਾ ਦੁੱਧ ਦਾ, ਬੱਕਰੀ ਦੁੱਧ ਦਾ?
ਦੁੱਧ ਦਾ ਜੀ ਹੁਣ ਆਪਣਾ 50 ਰੁਪਏ ਲੱਗੀ ਜਾਂਦਾ ਜੀ।
50 ਰੁਪਈਏ।
ਹਾਂ ਜੀ।
ਠੀਕ ਆ। ਲੈ ਵੀ 50 ਰੁਪਏ ਲੱਗ ਜਾਂਦਾ, ਦੇਖ ਸਕਦੇ ਹੋ। ਉਹੀ ਮੱਝ ਵਾਲਾ ਰੇਟ ਲੱਗ ਜਾਂਦਾ ਮੈਨੂੰ ਲੱਗਦਾ, ਮੱਝ ਵਾਲਾ ਰੇਟ ਲੱਗ ਜਾਂਦਾ ਨਾ।
ਹਾਂ ਜੀ, ਹਾਂ ਹਾਂ ਜੀ, ਹਾਂ
ਲੈ ਵੀ ਹੋਰ ਦਿਖਾ ਬਈ, ਫੜੀ ਚੱਲ ਮਗਰ ਦੀ ਮਗਰ ਹੋਰ। ਲੈ ਵੀ ਆਹ ਦੇਖ ਇਹਦਾ ਫੇਸ ਚੰਗਾ, ਕਾਲੀ ਫੜ ਲੈ। ਪਤਲੇ ਪਿੰਡੇ ਦੀ ਬੱਕਰੀ ਆ ਗਈ।
ਹਾਂ ਜੀ।
ਦੁੱਧ ਕਿੰਨਾ ਕੁ ਹੈ ਥੱਲੇ ਇਹਦੀ?
ਦੁੱਧ ਹੈਗਾ ਜੀ 4-5 ਕਿੱਲੋ।
4-5 ਕਿਲੋ। ਲੈ ਵੀ 4-5 ਕਿਲੋ ਦੁੱਧ ਹੈਗਾ। ਬੱਕਰੀ ਦੇਖ ਕੇ ਪਤਾ ਲੱਗ ਜਾਂਦਾ ਵੀ ਇਹ ਥੱਲੇ ਦੁੱਧ ਹੈਗਾ।
ਹਾਂ ਹਾਂ, ਪਤਲੇ ਪਤਲੇ ਪਿੰਡੇ ਦੀ।
ਸਹੀ ਗੱਲ ਆ ਨਾ? ਪਤਲੇ ਪਿੰਡੇ ਦੀ ਬੱਕਰੀ ਆ ਬਈ, ਦੇਖ ਸਕਦੇ ਜਮਾਂ ਬਈ ਨਾ।
ਹਾਂ,
ਹਾਈਟ ਹੋਊਗੀ ਮੈਨੂੰ ਲੱਗਦਾ 40 ਦੇ ਨੇੜੇ ਹੋਊ, 40 ਦੇ ਲਗਭਗ ਹਾਈਟ ਆ ਬਈ ਨਾ।
40 ਦੇ ਲਗਭਗ ਆ ਘੱਟ। ਹਾਂ ਹਾਂ ਜੀ, ਹਾਂ ਜੀ।
ਪਤਲੀ ਜਿਹੀ ਬੱਕਰੀ ਹੈਗੀ। ਕਿੰਨੇ ਬੱਚੇ ਦੇ ਦਿੰਦੀ ਆ ਬਈ ਇਹ?
ਬੱਚੇ ਨੇ ਤਿੰਨ ਦਿੱਤੇ ਤੇ ਇੱਕ ਹੀ।
ਤਿੰਨ ਦਿੱਤੇ ਦੀ।
ਹਾਂ ਜੀ।
ਲੈ ਵੀ ਤਿੰਨ ਬੱਚੇ ਦੇ ਦੇ। ਕੰਨ ਕੁੰਨ ਦੇਖ ਸਕਦੇ ਹੋ ਬਈ ਨਾ, ਕੰਨ ਬਹੁਤ ਵੱਡਾ ਲੱਗਿਆ ਹੋਇਆ ਇਹਦਾ।
ਹਾਂ, ਉਹ ਕਾਲੀ ਪੱਠ ਤੀ ਆਹ ਤੇ ਬਾਕੀ ਵੇਚਤੇ।
ਠੀਕ ਆ, ਬਾਕੀ ਵੇਚਦੇ ਆ।
ਹਾਂ ਜੀ।
ਇਹ ਬੱਕਰੀ ਚੰਗੀ ਆ ਬਈ, ਦੇਖ ਸਕਦੇ ਹੋ। ਦੁੱਧ ਕਿੰਨਾ ਕੁ ਹੈ ਥੱਲੇ?
ਦੁੱਧ 4 ਕਿੱਲੋ ਵਾਂਗੂ ਕੱਢੀ ਜਾਂਦੀ ਜੀ।
4 ਕਿਲੋ ਮੰਗੂ ਹੈਂ।
ਹਾਂ ਜੀ।
ਬਾਹਰਲੀ ਚਰਾਈ ਤੇ?
ਹਾਂ, ਬਾਹਰਲੇ ਚ ਰਹਿ ਬਾਹਰਲੇ।
ਬਾਹਰਲੀ ਚਰਾਈ ਤੇ। ਆ ਜਾ, ਹੋਰ ਫੜੀਏ ਬਈ। ਲੈ ਮਿੱਤਰੋ ਆ ਜਾਓ।
ਸ਼ੇਰੀ ਲਈਏ।
ਸ਼ੇਰੀ, ਇਹ ਵੀ ਸ਼ੇਰੀ ਬੱਕਰੀ ਦਿਖਾਉਣੇ ਆ। ਇੱਥੇ ਹੁੰਦੇ ਸੀ ਦੇਖ ਆਪਾਂ,
ਹਾਂ, ਇੱਥੇ ਵੱਧ ਹੁੰਦੇ ਆ
ਏਰੀਆ ਬੜਾ ਘੈਂਟ ਲੱਭਿਆ ਯਾਰ,
ਏਰੀਆ ਫਿਰ ਉਰੇ ਠੰਡੀ ਜਗ੍ਹਾ ਜੀ।
ਠੰਡੀ ਜਗ੍ਹਾ। ਸਹੀ ਗੱਲ ਆ ਬਈ।
ਹਾਂ ਜੀ।
ਜਗ੍ਹਾ ਦੇਖ ਲਓ ਮਿੱਤਰੋ ਨਾ, ਸੂਏ ਪੈ ਗਏ ਉਹਦੇ ਦੋ, ਇੱਕ ਇਹ ਸੂਆ, ਇੱਕ ਪਰਲੀ ਸਾਈਡ ਸੂਆ ਨਾ, ਜੌੜੇ ਸੂਏ ਨੇ।
ਹਾਂ
ਤੇ ਇੱਥੇ ਬੈਠਾ ਹੁੰਦਾ ਸਦੀਕ ਬਾਈ, ਜੇ ਕਿਤੇ ਨੇ ਆਉਣਾ ਹੋਵੇ ਧੂਰੀ।
ਹਾਂ,
ਲੈ ਵੀ ਦਿਖਾ ਦੇ। ਲੈ ਵੀ ਇਹ ਆ ਗਈ ਸ਼ੇਰੀ, ਠੁਕਵੇਂ ਚੱਡੇ ਵਾਲੀ ਹਨਾ।
ਸ਼ੇਰਾ ਰੰਗ, ਸ਼ੇਰਾ ਰੰਗ ਹਟ ਜਾ। ਹਾਂ, ਸ਼ੇਰਾ ਰੰਗ ਜੀ।
ਲੈ ਵੀ ਦੱਸ ਬਈ ਇਹਦੇ ਬਾਰੇ।
ਇਹ ਦੂਜੇ ਸੂਏ ਜੀ।
ਦੂਜੇ ਸੂਏ?
ਹਾਂ ਜੀ।
ਲੈ ਵੀ ਦੂਜੇ ਸੂਏ ਬੱਕਰੀ ਹੈ ਨਾ, ਦੇਖ ਸਕਦੇ ਹੋ ਮਿੱਤਰੋ, ਚੰਗੀ ਹਾਈਟ ਦੀ ਇਹ ਵੀ ਹੈਗੀ, 38 39, ਪਤਲੇ ਪਿੰਡ ਦੀ ਹੈਗੀ।
ਹਾਂ ਜੀ। ਹਾਂ, ਇਹ ਵੀ ਪਤਲੇ ਪਿੰਡੇ ਦੀ ਆ।
ਦੁੱਧ ਕਿੰਨਾ ਕੁ ਹੈ ਥੱਲੇ ਬਾਈ?
ਦੁੱਧ ਕੱਢੀ ਜਾਂਦੇ 4 ਕਿਲੋ ਜੀ ਦੋ ਟਾਈਮਾਂ ਦਾ।
4 ਕਿਲੋ। ਸਹੀ ਗੱਲ ਹੈ ਵੀ। ਲੈ ਵੀ 4 ਕਿਲੋ ਦੁੱਧ ਹੈਗਾ।
ਹਾਂ, ਹੁਣ ਤਾਂ ਅੱਧ ਗੱਭ ਹੈ ਹੁਣ।
ਅੱਧ ਗੱਬ ਹੈਗੀ।
ਹਾਂ ਜੀ, ਗੱਭਣਾ ਹੀ ਨਹੀਂ ਹੁੰਦਾ।
ਲੈ ਵੀ ਕਰਦੇ। ਜਵਾਕ ਫਿਰ ਆਪਣੇ ਕੀ ਕਰ ਰਹੇ ਨੇ ਜਵਾਕ?
ਜਵਾਕ ਜੀ ਹੁਣ ਪੜ੍ਹਦੇ ਨੇ ਜੀ, ਮੁੰਡਾ BA ਕਰਦਾ, ਕੁੜੀ 12ਵੀਂ ਪਾਸ ਕਰ ਗਈ।
ਹਾਂ, ਬੱਕਰੀਆਂ ਰੱਖਦੇ ਨਹੀਂ ਜਵਾਕ ਫਿਰ ਹੁਣ ਕਿਵੇਂ ਕਰਨਗੇ?
ਬੱਕਰੀਆਂ ਹਾਲ ਤਾਂ ਰੱਖਾਂਗੇ ਜਿੰਨਾ ਚਿਰ ਹੈਗੇ ਜੀ, ਬਾਕੀ ਜੇ ਮਾਲਕ ਦੀ।
ਹਾਂ, ਅੱਗੇ ਜਵਾਕ ਕਰਨਗੇ ਕਿ ਨਾ ਬੱਕਰੀਆਂ ਦਾ ਕੰਮ, ਕੀ ਲੱਗਦਾ?
ਜਵਾਕ ਕਰਦੇ ਤਾਂ ਤੇ ਉਹ ਬਹੁਤ ਨੇ ਜੀ, ਉਹ ਤਾਂ ਮੈਂ ਹੀ ਪਰਾਂ ਟਾਲ ਕੇ ਰੱਖਿਆ ਵੀ ਕਈ ਵਾਰ ਕੋਈ ਰੱਬ ਸੁਣ ਲੈਂਦਾ ਵੀ ਨੌਕਰੀ ਨੌਕਰੀ ਮਿਲ ਜੇ ਜੀ।
ਨੌਕਰੀ ਨੌਕਰੀ ਮਿਲ ਜੇ ਨਾ, ਇਹ ਗੱਲ
ਹਾਂ, ਚਲੋ ਵੀ ਅੱਜ ਦਾ ਜ਼ਮਾਨਾ ਜਿਹੜਾ ਹੈਗਾ ਵਿਚਾਰਾ ਨੌਕਰੀ ਦਾ, ਪੜ੍ਹੇ ਲਿਖੇ ਦਾ ਵੀ ਚੱਲ।
ਠੀਕ ਆ। ਅੱਗੇ ਫਿਰ ਕਾਹਤੋਂ ਨਹੀਂ ਉਹਨਾਂ ਨੂੰ ਕਰਾ ਰਹੇ ਬਈ ਬੱਕਰੀਆਂ ਦਾ? ਗੱਲਬਾਤ ਕੀ ਹੋ ਰਹੀ ਹੈ ਇਹ ਜੀ?
ਗੱਲ ਤਾਂ ਕੁਛ ਨਹੀਂ, ਬਸ ਇੱਕ ਐਂ ਵੀ ਚਲੋ ਨਵੇਂ ਕੋਈ ਹੁਣ ਜਿਵੇਂ ਲਾ ਲਾ ਵੀ ਕੁੜੀਆਂ ਬੜੀਆਂ ਅੱਜ ਬੜੀਆਂ ਪੜ੍ਹੇ ਜੀ ਜ਼ਮਾਨੇ 'ਚ ਆ ਗਿਆ।
ਪੜ੍ਹੇ ਵਾਲਾ ਜ਼ਮਾਨਾ ਆ ਗਿਆ, ਮੇਨ ਗੱਲ ਇਹ ਹੈਗੀ ਨਾ।
ਹਾਂ, ਮੇਨ ਗੱਲ ਇਹੀ ਆ, ਕੋਈ ਦੁੱਖ ਨਹੀਂ ਜਾਂਦੀ। ਮੈਂ ਤਾਂ ਇਹ ਕਹਿਣਾ ਵੀ ਸਭ ਤੋਂ ਕੰਮ ਵਧੀਆ ਜੀ ਇਹ ਆਪਦਾ ਆਪਦਾ ਕੰਮ ਆ।
ਹਾਂ, ਆਪਦਾ ਕੰਮ ਸਭ ਤੋਂ ਵਧੀਆ।
ਹੁਣ ਪੜ੍ਹੇ ਹੋਏ ਸਾਡੇ BA ਕਰੀ ਫਿਰਦੇ ਨੇ ਮੁੰਡੇ, ਨੌਕਰੀ ਨਹੀਂ ਮਿਲਦੀ, ਕੁਛ ਨਹੀਂ ਮਿਲਦਾ ਜੀ।
ਹੂੰ ਹੂੰ ਹੂੰ
ਇਹਦੇ ਵਿੱਚ ਆਪਦਾ ਕੰਮ ਆ। ਜਦੋਂ ਹੁਣ ਚਲੋ ਜਿਹਨੂੰ ਕੋਈ ਨਹੀਂ ਨੌਕਰੀ ਮਿਲੂ, ਤਾਂ ਕੱਲ੍ਹ ਨੂੰ ਆਪਦੇ ਪਸ਼ੂ ਚਾਰ ਲਓ ਜੀ।
ਪਸ਼ੂ ਚਾਰ ਲਓ ਨਾ।
ਹਾਂ, ਆਪਦਾ ਕੰਮ ਹੈ ਜੀ, ਕੋਈ ਫਿਕਰ ਨਹੀਂ ਹੈਗਾ ਵੀ ਆਪਾਂ ਨੇ ਕਿਸੇ ਮੂਹਰੇ ਹੱਥ ਅੱਡਣਾ।
ਸਹੀ ਗੱਲ ਹੈ, ਸਹੀ ਗੱਲ ਹੈ। ਕਿੰਨੇ ਜਵਾਕ ਕਿੰਨੇ ਨੇ ਬਈ?
ਇੱਕ ਮੁੰਡਾ ਇੱਕ ਕੁੜੀ।
ਠੀਕ ਆ। ਪੜ੍ਹਾਈ ਤਾਂ ਨਹੀਂ ਕਰੀ ਹੋਈ ਜਮੀ ਦਾ ਨਹੀਂ?
ਪੜ੍ਹਾਈ ਮੇਰੀ ਨਹੀਂ ਕਰੀ ਜੀ, ਜਵਾਕ ਤਾਂ BA ਕਰ ਗਿਆ ਮੁੰਡਾ, ਜਵਾਕ ਪੜ੍ਹਾ ਲਏ, ਕੁੜੀ ਬਾਰ੍ਹਵੀਂ ਗਈ।
ਜਵਾਕ ਪੜ੍ਹਾ ਲਏ। ਠੀਕ ਆ ਜੀ। ਕਿੰਨਾ ਕੁਛ ਬਣਾਇਆ ਵੀ ਬੱਕਰੀਆਂ ਦੇ ਵਿੱਚੋਂ?
ਬੱਕਰੀਆਂ ਜੀ ਸ਼ੁਰੂ ਤੋਂ ਹੀ ਘਰ ਘੁਰ ਪਾਲੇ ਜੀ, ਵਧੀਆ ਥਾਂ ਲੈ ਲਿਆ 5-4 ਵਿਸਵੇ।
ਇਸ ਤੋਂ ਪਹਿਲਾਂ ਹੈਗਾ ਸੀ ਕੁਛ ਜਦੋਂ?
ਸ਼ੁਰੂ 'ਚ ਤਾਂ ਬਸ ਇੱਕ ਥੋੜ੍ਹਾ ਜਿਹਾ ਮਕਾਨ ਹੁੰਦਾ ਜੀ, 2 ਕੁ ਵਿਸਵੇ ਜਗ੍ਹਾ ਹੁੰਦੀ ਸੀ।
ਦੋ ਕੁ ਵਿਸਵੇ ਜਗ੍ਹਾ ਹੁੰਦੀ ਹੈ, ਦੋ ਕੁ ਵਿਸਵੇ
ਹਾਂ ਜੀ, ਅੱਡ ਹੋ ਕੇ ਤੋਂ 2 ਕੁ ਵਿਸਵੇ ਜਗ੍ਹਾ ਤੀ, ਹੌਲੀ ਹੌਲੀ ਮਾਲਕ ਨੇ ਬਾਂਹ ਫੜ ਲਈ।
ਹੌਲੀ ਹੌਲੀ ਮਾਂ ਬਣ ਗਿਆ ਨਾ।
ਹਾਂ, ਬਾਕੀ ਇਹਨਾਂ ਦਾ ਖਹਿੜਾ ਨਹੀਂ ਛੱਡਿਆ, ਹਰਜੇ ਮਰਜੇ ਵੀ ਖਾਧੇ ਨੇ, ਘਾਟੇ ਵੀ ਖਾਧੇ ਨੇ, ਚਲੋ ਵਾਧੇ ਤਾਂ ਹੋਣੀ ਹੀ ਹੋਣੀ ਨੇ।
ਵਾਧੇ ਤਾਂ ਹੁੰਦੇ ਹੁੰਦੇ, ਸਹੀ ਗੱਲ।
ਹਾਂ ਜੀ,
ਘਾਟਾ ਵਾਧਾ ਨਾਲ ਆ, ਸਹੀ ਗੱਲ ਆ ਬਈ।
ਨਾਲ ਆ ਜੀ, ਨਾਲ। ਘਾਟਾ ਮੰਨ ਕੇ ਚੱਲੋ ਜੀ, ਕੋਈ ਵੀ ਕੰਮ ਕਰਨਾ ਇਹ ਨਾ ਸੋਚੋ ਵੀ ਅੱਜ ਇਹ ਬੱਕਰੀਆਂ ਲੈਣੀਆਂ ਵੀ ਸਾਨੂੰ ਘਾਟਾ ਪੈ ਗਿਆ ਤਾਂ ਗਾਲ ਤੇ ਜਾਂਦੀ, ਇਹ ਚੱਕਰ ਨਹੀਂ ਹੈਗਾ, ਬਚਾਉਂਦੀਆਂ ਵੀ ਹੈਗੀਆਂ ਜੀ।
ਬਚਾਉਂਦੇ ਵੀ ਹੈਗੇ ਨੇ।
ਹਾਂ, ਜੇ ਇੱਕ ਨੇ ਇਹ ਨਹੀਂ ਪਤਾ ਤਿੰਨ ਦੇ ਦੇ ਤਾਂ ਮੰਨ ਲਓ ਜੇ ਦੋ ਬੱਚੇ ਛੱਡੀਆਂ ਤਾਂ ਐ ਨਹੀਂ ਪਤਾ ਤਿੰਨਾਂ ਦੇ ਇੱਕ ਲਾ ਲਓ ਵੀ ਇੱਕ ਦੇ ਤਾ ਜੀ, ਉੱਥੇ ਹੀ ਆ ਪੈਂਦੀ ਗੱਲ।
ਸਹੀ ਗੱਲ ਹੈ। ਜਿਵੇਂ ਆਪਾਂ ਉੱਥੇ ਮਿਲੇ ਸੀਗੇ, ਤਿੰਨ ਬੱਚੇ ਆਏ ਸੀ ਉਹਦੇ ਬੱਕਰੀ ਦੇ ਹਨਾ, ਉਵੇਂ ਕਰਕੇ ਯਾਨੀ ਕਿ ਉਹ ਹੋ ਜਾਂਦਾ ਗਾ ਨਾ, ਵਧੀਆ ਹੋ ਜਾਂਦਾ ਹੁੰਦਾ।
ਹਾਂ, ਉੱਧਰ ਤਿੰਨ ਬੱਚੇ ਆ ਜੀ। ਹਾਂ ਹਾਂ ਹਾਂ, ਵਧੀਆ ਹੋਇਆ।
ਇਹ ਵੀ ਦੇਖ ਸਕਦੇ ਬਈ, ਜੇ ਨਫਾ ਗਾ ਤਾਂ ਨੁਕਸਾਨ ਵੀ ਆ, ਜੇ ਬਿਨਾਂ ਨੁਕਸਾਨ ਆ ਤਾਂ ਨਫਾ ਵੀ ਆ, ਸਾਰਾ ਕੁਝ ਨਾਲ ਨਾਲ ਹੀ ਆ।
ਹਾਂ ਹਾਂ, ਨਾਲ ਆ।
ਸਦੀਕ, ਇੱਕ ਗੱਲ ਹੋਰ ਆ ਨਾ, ਜਿਵੇਂ ਹੁਣ ਉਹ ਮੇਲੇ ਹੁੰਦੇ ਰਹਿੰਦੇ ਨੇ ਨਾ, ਕਿੱਥੇ ਕਿੱਥੇ ਗਏ ਆਪਾਂ ਮੇਲਿਆਂ ਦੇ ਵਿੱਚ ਬਈ?
ਹਾਂ ਜੀ ਹਾਂ, ਆਪਾਂ ਇਹ ਪਹਿਲਾਂ ਤਾਂ ਫੂਲੇ ਵਾਲ ਗਏ ਤੇ ਜੀ।
ਹਾਂਜੀ,
ਹਾਂ ਜੀ, ਉੱਥੋਂ ਆਪਣੀ ਬੱਕਰੀ ਨਾਮ ਚ ਆ ਗਈ ਸੀ।
ਠੀਕ ਆ।
ਹਾਂ ਜੀ, ਉਸ ਤੋਂ ਬਾਅਦ ਆਪਣੇ ਲੌਂਗੋ ਵਾਲਾ,
ਉਸ ਤੋਂ ਬਾਅਦ? ਠੀਕ ਆ, ਕਿਹੜੀ ਬੱਕਰੀ ਦੀ ਬਈ ਉਹ?
ਉਹ ਡੱਬੀ ਬੱਕਰੀ ਹੈ ਜੀ।
ਆਏ ਦਿਖਾਈਏ ਮਾੜਾ ਜਿਹਾ ਨਾ।
ਹਾਂ
ਤੇ ਇਹ ਵੀ ਦੇਖ ਸਕਦੇ ਹੋ ਬਾਈ ਕਹਿੰਦਾ ਵੀ ਅਸੀਂ ਮੇਲਿਆਂ 'ਚ ਵੀ ਜਾਂਦੇ ਰਹਾਂਗੇ ਤੇ ਇਨਾਮ ਜਿੱਤ ਲੈ ਕੇ ਆਉਂਦੇ ਰਹਾਂਗੇ, ਕਿਉਂਕਿ ਬਾਈ ਕੁਆਲਿਟੀ ਚੰਗੀ ਆ ਤਾਂ ਇਨਾਮ ਤਾਂ ਮਿਲਦੇ ਨੇ।
ਹਾਂ ਹਾਂ
ਕਿਉਂ ਸਦੀਕ?
ਹਾਂ ਹਾਂ ਜੀ ਹਾਂ, ਕੁਆਲਿਟੀ ਚੰਗੀ ਨੂੰ ਮਿਲਣੀ ਹੈ ਜੀ।
ਸਹੀ ਗੱਲ ਹਾਂ, ਸਹੀ ਗੱਲ ਆ ਵੀ ਚੰਗੀ ਚੀਜ਼ ਨੂੰ ਤਾਂ ਸਰਾਉਂਦੇ ਨੇ ਸਾਰੇ ਬਈ।
ਹਾਂ ਹਾਂ, ਇਹ ਬੱਕਰੀ ਦੀ।
ਦੇਖ ਸਕਦੇ ਹੋ ਨਾ, ਇਹ ਬੱਕਰੀ ਦੀ ਹੈ, ਇਹ ਲਾਲ ਅੱਖਾਂ ਦੇ ਵਿੱਚ ਆ ਬਾਈ।
ਹਾਂ, ਪਿਓਰ ਬੇਤਲ ਹੈ ਜੀ ਇਹ।
ਠੀਕ ਆ, ਅੱਖਾਂ ਦਾ ਕੋਈ ਚੱਕਰ ਤਾਂ ਨਹੀਂ ਹੈਗਾ?
ਹਾਂ, ਅੱਖਰ ਦਾ ਕੋਈ ਚੱਕਰ ਨਹੀਂ ਵੀ ਲੋਕ ਕਹੀ ਜਾਂਦੇ ਵਹਿਮ ਆ ਜਾਏ ਤਾਂ।
ਲੈ ਵੀ ਮਿੱਤਰੋ ਦੇਖ ਸਕਦੇ ਹੋ, ਲਾਲ ਅੱਖਾਂ ਦੇ ਵਿੱਚ ਹੈਗਾ ਤਾਂ ਵੀ ਬਾਈ ਜੀ ਇਨਾਮ ਮਿਲ ਗਏ।
ਹਾਂ ਹਾਂ,
ਯਾਨੀ ਕਿ ਬਈ ਅੱਖਾਂ ਦਾ ਕੋਈ ਚੱਕਰ ਨਾ ਮੰਨਿਆ ਕਰੋ।
ਨਾ ਕੋਈ ਚੱਕਰ ਨਾ, ਹਾਂ ਕੋਈ ਚੱਕਰ ਨਹੀਂ।
ਅੱਜ ਲਿਆ ਥੱਲੇ ਲਿਆ ਵੀ ਇਹ ਉਹ ਹੈਗੀ ਲਾਲ ਅੱਖਾਂ ਦੀ ਆ, ਚਿੱਟੀ ਅੱਖਾਂ ਦੀ ਆ ਨਾ, ਕੁਆਲਿਟੀ ਚੰਗੀ ਹੋਣੀ ਚਾਹੀਦੀ ਆ ਬੱਕਰੀ ਦੀ ਨਾ।
ਹਾਂ ਹਾਂ ਹਾਂ, ਕੁਆਲਿਟੀ ਚੰਗੀ ਹੋਣੀ ਚਾਹੀਦੀ ਆ।
ਸਹੀ ਗੱਲ ਆ ਬਈ। ਤੁਹਾਨੂੰ ਆਹ ਕੁਆਲਿਟੀ ਦਿਖਾਉਣੇ ਆ ਬੱਕਰੀ ਦੀ। ਬਾਈ ਕਹਿੰਦਾ ਦੋ ਵਾਰ ਇਨਾਮ ਜਿੱਤ ਕੇ ਲੈ ਕੇ ਆਈ ਹੈਗੀ।
ਹਾਂ,
ਲੈ ਦੁੱਧ ਕਿੰਨਾ ਕੁ ਬਈ ਥੱਲੇ?
ਦੁੱਧ ਹੈਗਾ ਜੀ 5.5 ਕਿੱਲੋ।
5.5 ਕਿਲੋ।
ਹਾਂ, ਦੋ ਟਾਈਮਾਂ ਦਾ।
ਦੇਖ ਲੈ, ਗੱਪ ਤਾਂ ਨਹੀਂ ਮਾਰਦਾ।
ਨਾ ਨਾ, ਗੱਪ ਨਹੀਂ ਮਾਰਦੇ।
ਲੈ ਬਾਈ ਕਹਿੰਦਾ 5.5 ਕਿਲੋ ਦੁੱਧ ਹੈਗਾ।
ਜਦੋਂ ਸੱਜਰਾ ਤੋਂ 5, 5.5 ਵਾਂਗੂ ਕੱਢੀ ਜਾਂਦੀ ਆ ਜੀ, ਉਸ ਤੋਂ ਬਾਅਦ 4 ਕਿੱਲੋ ਦੁੱਧ ਕੱਢੀ ਜਾਂਦੇ ਆਮ ਹੀ।
ਠੀਕ ਆ, ਠੀਕ ਆ ਜੀ। ਕਿੰਨਾ ਟਾਈਮ ਦੁੱਧ ਦਿੰਦੀ ਆ ਬੱਕਰੀ ਵੈਸੇ ਦੀ?
ਬੱਕਰੇ ਇਹ ਦੇ ਦੇ ਕੋਈ ਬਾਜੀ ਬਾਜੀ 2 ਮਹੀਨੇ ਪਹਿਲਾਂ ਹਟ ਜਾਂਦੇ ਆ ਸੂਣ ਤੋਂ ਜੀ।
ਹੁਣ ਤੋਂ 2 ਮਹੀਨੇ ਪਹਿਲਾਂ।
ਹਾਂ, ਕੋਈ ਤਿੰਨ ਹਟ ਜਾਂਦੇ ਆ ਜੀ, ਕੋਈ ਚਾਰ ਵੀ ਹਟ ਜਾਂਦੇ ਬੱਚੇ ਜੀ।
ਠੀਕ ਆ। ਯਾਨੀ ਕਿ ਦੇਖਿਆ ਜਾਵੇ ਤਾਂ ਬੱਕਰੀ 4 ਕੁ ਮਹੀਨੇ ਦੁੱਧ ਦਿੰਦੀ ਹੋਊ ਹਨਾ, ਕਿ ਵੱਧ ਦੇ ਦਿੰਦੀ ਆ?
ਹਾਂ, ਚਾਰ ਪੰਜ ਵੱਧ ਦੇ ਦਿੰਦੇ ਆ ਜੀ।
ਵੱਧ ਦੇ ਦਿੰਦੀ ਆ।
ਹਾਂ, ਉਹ ਤਾਂ ਜਿਵੇਂ ਆਪਦੇ ਹਿਸਾਬ ਆ, ਹੁਣ ਆਪਾਂ ਖੰਝਾ ਦੋ ਫਿਰ ਵੱਧ ਦੇ ਜਾਊ।
ਖੰਜਾ ਦੋ,
ਜੇ ਆਪਾਂ ਨੂੰ ਛੇਤੀ ਆ ਤਾਂ ਫਿਰ ਉਹ ਜੇ ਤੈਨੂੰ ਪਤਾ ਵੀ ਛੇਤੀ ਹੋ ਜਾਂਦਾ।
ਸਹੀ ਗੱਲ ਹੈ, ਸਹੀ ਗੱਲ ਹੈ ਬਾਈ। ਕਹਿੰਦਾ ਸੂਣ ਤੋਂ 2 ਕੁ ਮਹੀਨੇ ਪਹਿਲਾਂ ਹਟਦੀ ਆ ਬੱਕਰੀ।
ਹਾਂ,
ਦੇਖ ਸਕਦੇ ਵੀ ਕੁਆਲਿਟੀ ਦੇਖੋ ਬੱਕਰੀ ਹੈ ਨਾ।
ਲੌਂਗ ਵਾਲਿਆਂ ਨੇ ਆਪਾਂ ਨੂੰ ਇੱਕ ਹੀ ਨਵਾਰੀ ਦਿੱਤੀ ਹੈ ਜੀ।
ਇਹਦੀ ਅਲਮਾਰੀ ਦਿੱਤੀ ਹੈ, ਲੈ ਵੀ ਇਹ ਅਲਮਾਰੀ ਦਿੱਤੀ ਹੋਈ ਇਹਨੇ।
ਹਾਂ
ਦੇਖ ਸਕਦੇ ਵੀ ਕੰਨ ਕੁੰਨ ਦੇਖ ਸਕਦੇ ਵੀ ਚੰਗੀ ਬੱਕਰੀ ਹੈ ਨਾ।
ਹਾਂ ਹਾਂ, ਲੈਂਥ ਲੂੰਥ ਪੂਰੇ 40 ਬੱਚੇ ਦੇ ਇੱਕ ਹੀ ਤਿੰਨ ਤੇ।
ਬੱਚੇ ਕਿੰਨੇ ਆ ਜਾਂਦੇ ਨੇ ਬਈ ਇਹਦੇ? ਤਿੰਨ ਸੀਗੇ।
ਹਾਂ
ਲੈ ਵੀ 40 ਇੰਚ ਦੀ ਬੱਕਰੀ ਹੈਗੀ, ਤਿੰਨ ਬੱਚੇ ਐਤਕੀ ਆਏ ਸੀ ਹਨਾ।
ਹਾਂ ਹਾਂ
ਦੁੱਧ ਬਾਈ ਕਹਿੰਦਾ 5.5 ਕਿਲੋ ਸੱਜਰ ਦੇਈ ਜਾਂਦੇ ਨੇ, 4 ਕਿਲੋ ਦੀ ਆਮ ਜੀ ਗੱਲ ਹੈ ਹਨਾ।
ਹਾਂ ਹਾਂ
ਸਹੀ ਗੱਲ ਆ ਬਈ। ਇੱਕ ਆਹ ਫੜੀ ਪੱਠ ਬਾਈ, ਇਹ ਪੱਠ ਦਿਖਾਉਣਾ ਤੁਹਾਨੂੰ।
ਹਾਂ।
ਇਹ ਥਣ ਖਰਾਬ ਹੋਇਆ ਇਹਦਾ ਕਿਵੇਂ?
ਨਾ ਨਾ, ਇਹ ਉਹੀ ਤਾਰਾਂ ਜਿਹੀਆਂ ਪਾ ਕੇ ਮੱਛਰ ਕਰਕੇ।
ਧਾਰਾਂ ਪਾ ਗਈ।
ਹਾਂ, ਨਾ ਲਵਾਈਆਂ ਨਹੀਂ ਹੈਗੀਆਂ ਵਾਲੇ।
ਹਜੇ ਲਵਾਈ ਤਾਂ ਨਹੀਂ ਹੈਗੀ ਇਹ? ਇਹ ਵੀ ਲਵਾਈ ਨਹੀਂ ਹੈਗੀ ਬਾਈ ਕਹਿੰਦਾ।
ਹਾਂ, ਇਹ ਹਾਂ ਪੱਠਾਂ ਨੇ।
ਇਹ ਪੱਠ ਦੇਖੋ ਬਾਈ, ਚੰਗੀ ਕੁਆਲਿਟੀ ਦੀ ਪੱਠ ਆ ਬਾਈ।
ਹਾਂ,
ਲੈ ਵੀ ਇਦਾਂ ਦੀਆਂ ਪੱਠਾਂ ਹੁੰਦੀਆਂ ਨੇ, ਨਗੀਨੇ ਪਾਲਾਂਗੇ ਤਾਂ ਬਾਈ ਜੀ ਮੁੱਲ ਮਿਲਦਾ।
ਲੈ। ਹਾਂ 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 ਜੀ, ਹਾਂ ਹਾਂ ਜੀ, ਹਾਂ।
ਕਿਉਂ ਬਾਈ? ਸਹੀ ਗੱਲ ਹੈ ਕਿ ਨਵਾਂ ਬੰਦਾ ਕਿਵੇਂ ਕਰੇ ਬਾਈ, ਕਰਨਾ ਚਾਹੀਦਾ ਜਾਂ ਫਿਰ ਕੀ ਕੀ ਗੱਲਬਾਤ ਹੈਗੀ?
ਨਵਾਂ ਬੰਦਾ ਜੀ ਕਿਸੇ ਜਿਵੇਂ ਹੁਣ ਬੱਕਰੀਆਂ ਵਾਲੇ ਨਾਲ ਰਾਇ ਰੂ ਕਰਕੇ ਆਪਦਾ ਮਾੜਾ ਮੋਟਾ ਉਹ ਪੁੱਛ ਲੈ ਵੀ ਮੈਨੂੰ ਕੀ ਆਦੀ, ਜ਼ਿਆਦਾ ਸੂਣ ਵਾਲੀਆਂ ਬੱਚਿਆਂ ਵਾਲੀਆਂ ਬੱਕਰੀਆਂ ਲੈ ਸਕਦੀ ਨਵਾਂ ਬੰਦਾ।
ਸੂਣ ਵਾਲੇ ਬੱਕਰੀਆਂ।
ਹਾਂ, ਫਿਰ ਮੇਣੇ ਮੂਣੇ ਖੁੱਲ੍ਹਾ ਦੁੱਧ ਜਿਹਾ ਕੇ ਆਪਦੇ ਪਾਲ ਲਵੇ।
ਠੀਕ ਆ।
ਹਾਂ
ਮੰਨ ਲਓ ਅੱਜ ਆਪਾਂ ਰੱਖ ਲਈਆਂ ਬੱਕਰੀਆਂ, ਠੀਕ ਹੈ ਜੀ, ਕਮਾਈ ਕਦੋਂ ਹੋਊਗੀ ਇਹਦੇ ਵਿੱਚ?
ਹਾਂ ਜੀ,
ਰਾਤੋਂ ਰਾਤ ਕਮਾਈ ਹੋਊਗੀ ਕਿਵੇਂ, ਕੀ ਗੱਲਬਾਤ ਹੋਵੇ?
ਰਾਤੋਂ ਰਾਤ ਤੱਕ ਕਮਾਈ ਆ ਜਾਂਦੀ। ਜਾਂ ਤਾਂ ਹੁਣ ਬੱਕਰੀ ਆਪਾਂ ਨੇ ਸੂਣ ਵਾਲੀ ਲੈ ਲਈ ਜੀ, ਫਿਰ ਹੋ ਸਕਦੀ ਹੈ ਜੀ।
ਹਾਂ, ਫਿਰ ਕਿਵੇਂ ਹੋ ਸਕਦੇ ਆ?
ਫਿਰ ਉਹ ਇਹ ਆ ਵੀ ਬੱਚੇ ਹੋ ਜਾਣਗੇ ਜੀ, ਆਪਾਂ ਵੇਚ ਸਕਦੇ ਹਾਂ, ਉਹ ਅੱਧ ਮੁੱਲ ਟੁੱਟ ਸਕਦਾ ਜੀ।
ਵੇਚ ਸਕਦੇ ਆਂਗੇ। ਠੀਕ ਆ।
ਕਿਉਂ ਬੱਚੇ ਜੇ ਹੁਣ ਆਪਾਂ ਨੇ ਪੰਜ ਬੱਕਰੀਆਂ ਲੈਣੀਆਂ ਜੀ ਲੱਖ ਰੁਪਏ ਦੀਆਂ ਜਾਂ 2 ਲੱਖ ਦੀਆਂ ਜੀ, ਉਹਦੇ ਵਿੱਚੋਂ ਆਪਾਂ 5-5 7-7 ਹਜ਼ਾਰ ਦਾ, 10,000 ਦਾ ਜਾਂ ਮੇਮਣੇ ਪਾਲ ਕੇ ਵੇਚਤੇ, ਉਹ ਆਪਣੀ ਅੱਧੀ ਰਕਮ ਮੁੜ ਸਕਦੀ ਆ।
ਹਾਂ ਹਾਂ, ਠੀਕ ਆ, ਉਵੇਂ ਮੁੜ ਸਕਦੇ ਉਹ ਨਹੀਂ ਤੇ ਲਗਭਗ 1.5 ਤੋਂ 2 ਸਾਲ ਲੱਗ ਜਾਣਗੇ।
ਬੱਕਰੀਆਂ ਉਹ ਨਹੀਂ ਮੁੜ ਸਕਦੀ। ਲੱਗ ਜਾਂਦੇ ਜੀ।
ਕਿਉਂ ਸੀਗਾ?
ਹਾਂ ਜੀ, ਲੱਗ ਜਾਂਦੇ ਨੇ, 2 ਸਾਲ ਵੀ ਲੱਗ ਸਕਦੇ ਨੇ।
ਲੈ ਵੀ 1.5 ਤੋਂ 2 ਸਾਲ। ਹਾਂ,
ਫੇਰ ਮਾੜੀ ਜਿਹੀ ਜਾਂਦੀ ਰਾਹ ਪੈਂਦੀ ਗੱਲ।
ਰਾਹ ਪੈਂਦੀ ਗੱਲ। ਸਹੀ ਗੱਲ ਆ ਬਈ, ਦੇਖ
ਹਾਂ, ਜੇ ਹੁਣ ਆਪਾਂ 1 ਲੱਖ ਦੀ ਗਏ, ਉਹ ਨਹੀਂ ਹੈਗਾ।
ਸਹੀ ਗੱਲ ਆ ਬਈ, ਰਾਤੋਂ ਰਾਤ ਵੀ ਕਮਾਈ ਨਹੀਂ ਹੁੰਦੀ ਜੇ ਆਪਾਂ ਰੱਖਾਂਗੇ, ਜੇ ਆਪਾਂ ਕੰਮ ਕਰਨਾ।
ਹਾਂ ਕਰਾਂ ਜੀ। ਹਾਂ, ਜੇ ਹੁਣ ਦਿਹਾੜੀ ਵੀ ਜਾਂਦੇ, ਉਹ ਵੀ ਛੇਤੀ ਹੱਥ ਨੂੰ ਪੈਸਾ ਦਿੰਦਾ ਨਹੀਂ ਅਗਲਾ, ਕਹਿੰਦਾ 2 ਦਿਨ ਖੜ ਜਾਓ,
ਹਾਂ, ਉਹ 2 ਦਿਨ ਖੜ ਜਾਓ। ਸਹੀ ਗੱਲ ਆ, ਸਹੀ ਗੱਲ ਹੈਗੀ।
ਉਹ ਵੀ ਨਹੀਂ ਦਿੰਦਾ ਹੈਗਾ ਅਗਲਾ।
ਇਹ ਪੱਠ ਕਿਵੇਂ ਆ ਬਈ?
ਚੱਕਰ ਇਹ ਪੱਠਾਂ ਵਾਲੇ ਆਸ ਲਵਾਈਆਂ ਨਹੀਂ ਹੈਗੀਆਂ ਜੀ।
ਇਹ ਅਸੀਂ ਲਵਾਈਆਂ ਨੇ।
ਹਾਂ,
ਠੀਕ ਹੈ ਬਈ, ਲਵਾਉਂਦੇ ਕਦੋਂ ਹੁੰਨੇ ਹੋਗੇ?
ਬਸ ਹੁਣ ਇਹਨਾਂ ਨੂੰ ਗਾਹਾਂ ਲਵਾ ਦਾਂਗੇ ਕੱਤੇ 'ਚ।
ਠੀਕ ਆ।
ਹਾਂ, ਕਾਠ ਕਰ ਜਾਣਗੀਆਂ।
ਇੱਕ ਨਾ ਬਾਈ ਨੇ ਕਮੈਂਟ ਕਰਿਆ ਸੀ ਵੀ ਆਪਾਂ ਬੱਕਰੀ ਕਦੋਂ ਲਵਾਈਏ, ਅਸਲੀ ਟਾਈਮ ਕੀ ਆ?
ਇੱਕ ਤਾਂ ਜੀ ਆਪਾਂ ਬੱਕਰੀ ਜਿਵੇਂ ਬਰਸਾਤ 'ਚ ਲਵਾ ਲਓ, ਫਿਰ ਉਹ ਅੱਸੂ ਕੱਤੇ 'ਚ ਸੂ ਪੈਂਦੀ ਹੈ, ਬੱਚਾ ਵਧੀਆ ਪਲ ਜਾਂਦਾ।
ਵਿਸਾਖ ਚ ਲਵਾ ਕੇ।
ਹਾਂ ਜੀ, ਅਤੇ ਉਦੋਂ ਬਾਅਦ ਹੁਣ ਜਿਵੇਂ ਭਾਦੋਂ ਚੜ੍ਹ ਗਈ ਜੀ, ਹੁਣ ਲਵਾ ਦਿਓ, ਫਿਰ ਮੂਹਰੇ ਚੇਤ ਫੱਗਣ 'ਚ ਸੂ ਪੈਂਦੀ ਹੈ।
ਹੋਰ ਕਦੋਂ ਲਵਾ ਸਕਦੇ ਆ ਬਈ? ਸਿਹਤ ਪੱਗੇ ਸੂ ਪੈਂਦੀਆਂ, ਦੋ ਸੂਏ ਵਧੀਆ ਨੇ।
ਹਾਂ, ਇਹ ਦੋਏ ਸੂਏ ਵਧੀਆ ਨੇ। ਹਾਂ ਜੀ,
ਲੈ ਵੀ ਮਿੱਤਰੋ, ਗੱਲਾਂ ਤੇ ਗੌਰ ਕਰ ਲਿਓ, ਕਿਉਂਕਿ ਬਈ ਆ ਜਿਹੜੀਆਂ ਕੋਲੇ ਬਹੁਤ ਕੁਝ ਹੁੰਦਾ ਹੈਗਾ ਨਾ।
ਹਾਂ
ਸਹੀ ਗੱਲ ਆ ਬਈ।
ਹਾਂ ਜੀ ਹਾਂ।
ਦਵਾਈ ਬੂਟੀ ਦਾ ਕਿਵੇਂ ਕਰਦੇ ਹੋ ਵੀ, ਕੀ ਗੱਲਬਾਤ ਰਹਿੰਦੀ ਹੈਗੀ?
ਦਵਾਈ ਦੇ ਦਿੰਦੇ ਆ ਜੀ ਅਸੀਂ 6 ਮਹੀਨਿਆਂ ਬਾਅਦ ਜੀ।
ਕਿਹੜੀ ਦਵਾਈ ਜ਼ਿਆਦਾ ਆਪਣੇ ਕੋਲੇ ਚੱਲਦੀ ਆ ਜਿਹੜੀਆਂ ਕੋਲੇ?
ਜਰਨਲ ਪੀਲੀ ਦਵਾਈ ਹੁੰਦੀ ਆ ਜਿਹੜੀ ਜਰਨਲ, ਇੱਕ ਜੈਕਰ, ਉਹ ਕੀੜਿਆਂ ਖਾਤਰ, ਜੇ ਕੋਈ ਕੀੜੇ ਹੁੰਦੇ ਨੇ ਜਾਂ ਕੁਛ ਕੋਈ ਵੀ ਭੁੱਖ ਲੱਗਣ ਤੋਂ ਮਨ ਸਭ ਕਾਸਤੇ ਹੁੰਦੀ ਹੈ।
ਠੀਕ ਆ, ਕਾਹਦੇ ਵਾਸਤੇ ਹੁੰਦੀ ਆ ਉਹ? ਠੀਕ ਆ, ਪੇਟ ਦੇ ਕੀੜਿਆਂ ਵਾਸਤੇ ਦਿੰਦੇ ਹੋ।
ਹਾਂ, ਕੀੜੇ ਕੂੜੇ ਸਾਫ਼ ਹੋ ਜਾਂਦੇ ਨੇ ਪਸ਼ੂ ਦੇ।
ਠੀਕ ਆ, ਹੋਰ ਕੋਈ ਦਵਾਈ ਦੀ ਇੰਨੀ ਮਤਲਬ ਬਿਨਾਂ ਲੋੜ ਨਹੀਂ ਪੈਂਦੀ ਹੋਣੀ ਨਾ?
ਹਾਂ ਹਾਂ ਹਾਂ, ਛੇਤੀ ਹੋਰ ਲੋੜ ਨਹੀਂ ਪੈਂਦੀ। ਜਰਨਲ ਦੇ ਦਿਓ, ਜੈਕਰੋਲ ਦੇ ਦਿਓ।
ਜੈਕਰੋਲ।
ਹਾਂ, ਦੋਵੇਂ ਦਵਾਈਆਂ ਵਧੀਆ ਨੇ ਇਹ।
ਠੀਕ ਆ, ਚਲੋ ਠੀਕ ਆ ਸਿੱਦੀਕ ਬਾਈ, ਧੰਨਵਾਦ ਕਰਦੇ ਆ ਬਾਈ।
ਹਾਂ ਜੀ। ਠੀਕ ਹੈ ਬਾਈ, ਧੰਨਵਾਦ।
ਦੇਖ ਸਕਦੇ ਹੋਗੇ ਵੇਚਣ ਵਾਸਤੇ ਹੈਗਾ ਕੁਛ ਕਿ ਨਾ ਕੋਈ?
ਠੀਕ ਹੈ ਬਾਈ। ਵੇਚਦਾ ਇਹ ਕੋਈ ਵਾਰ ਕੋਈ ਆਉਂਦਾ ਜੀ।
ਠੀਕ ਆ, ਲੈ ਵੀ ਕਰ ਲਿਓ ਸੰਪਰਕ, ਸਕਰੀਨ ਦੇ ਉੱਪਰ ਨੰਬਰ ਆਪਾਂ ਦੇਵਾਂਗੇ ਬਾਈ ਦਾ।
ਹਾਂ ਹਾਂ ਹਾਂ।
ਠੀਕ ਹੈ ਜੀ, ਗੱਲਬਾਤ ਕਰ ਲਿਓ ਜੇ ਕੋਈ ਵੀ ਜਾਣਕਾਰੀ ਲੈਣੀ ਹੋਊਗੀ। ਤੇ ਬਾਈ ਜੀ ਵੀਡੀਓ ਕਿਵੇਂ ਲੱਗੀ ਮੈਨੂੰ ਕਮੈਂਟ ਕਰਕੇ ਜ਼ਰੂਰ ਦੱਸ ਦਿਓ। ਤੇ ਬਾਈ ਜੇ ਕੋਈ ਆਜੜੀ ਵੀਰ ਹੈਗਾ ਧੂਰੀ ਦੇ ਆਸੇ-ਪਾਸੇ ਜਾਂ ਕਿਤੇ ਵੀ, ਸਾਡੇ ਨਾਲ ਸੰਪਰਕ ਕਰ ਲੈਣਾ, ਆਪਾਂ ਵੀਡੀਓ ਕਰਾਂਗੇ। ਤੁਹਾਡੇ ਕੋਲ ਜੋ ਵੀ ਨੌਲੇਜ ਹੈਗੀ ਆਪਾਂ ਵੱਧ ਤੋਂ ਵੱਧ ਵੀਰਾਂ ਤੱਕ ਵੰਡਣ ਦੀ ਕੋਸ਼ਿਸ਼ ਕਰਾਂਗੇ ਵੀਡੀਓ ਦੇ ਥਰੂ। ਕਰ ਲਿਓ ਸੰਪਰਕ ਬਾਈ, ਮੇਰਾ ਵੀ ਨੰਬਰ ਹੈਗਾ ਥੱਲੇ ਤੇ ਸਦੀਕ ਬਾਈ ਦਾ ਵੀ ਕਰ ਸਕਦਾ। ਧੰਨਵਾਦ।